ਮਾਰਨਾ ਯਾਰ ਬਈ, ਬਈ ਮਾਰਨਾ ਓ ਬਈ, ਓ ਬਈ, ਓਏ ਬਈ, ਬਾਈ ਬਣ, ਓ ਬਈ, ਓ ਬਈ ਮਾਰਨਾ।
ਲਓ ਵੀ, ਲਓ ਵੀ ਦੋਸਤੋ, ਇਹ ਬੰਦਾ ਫੜਿਆ ਗਿਆ ਜੀ। ਆ ਤੁਸੀਂ ਦੇਖ ਰਹੇ ਹੋ, ਇਹ ਕਹਿੰਦੇ ਵੀ ਵੱਡੇ ਜਿਹੜੇ ਸ਼ਹਿਰ ਹੈ ਉੱਥੇ ਬੱਚਿਆਂ ਨੂੰ ਚੱਕਿਆ ਜਾਂਦਾ, ਸਕੂਲ ਵਾਲੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਚੱਕਦਾ ਸੀਗਾ।
ਓਏ
ਇੱਕ ਮਿੰਟ ਇੱਥੇ ਰੋਕ ਲਓ ਬਾਈ। ਇਹ ਬੰਦੇ ਦਾ ਬਾਈ ਜਿਹੜਾ ਚਿ- ਅਹ ਇਹਨੇ ਕੱਪੜਾ ਬੰਨਿਆ ਸੀ ਤੇ ਇਹਦੇ ਕੋਲੇ ਗੱਡੀ ਵੀ ਸੀ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇਹਦੇ ਇਹਦੇ ਮਾਰ ਬਾਈ, ਮਾਰ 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 ਭੈਣ ਮਾਰ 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 ਮਾਰ।
ਓ ਬਈ, ਬਈ ਨਾ ਬਈ, ਓ ਬਈ, ਮਾਫ ਕਰ ਦੇ ਓ ਬਈ, ਬਈ ਨਾ ਬਈ, ਵੀਡੀਓ ਵੀ ਨਾ ਬਣਾ ਬਈ, ਓਏ, ਓ ਬਈ, ਓ ਨਾ ਬਈ, ਓ ਬਈ,
ਵੀਡੀਓ ਬਣਾਵਾਂਗੇ ਬਾਈ। ਇੱਥੇ ਇੱਥੇ ਥੱਲੇ ਥੱਲੇ ਬੈਠਾ, ਥੱਲੇ ਵੜ, ਥੱਲੇ ਵੜ, ਥੱਲੇ ਬੈਠ, ਥੱਲੇ ਥੱਲੇ ਵੜ, ਥੱਲੇ ਵੜ।
ਓ ਬਈ, ਨਹੀਂ ਵੀਡੀਓ ਵੀ ਨਾ ਬਣਾ। ਬਹੁਤ ਕੁੱਟਿਆ ਬਈ, ਹੋਰ ਨਾ ਬਾਈ, ਹੋਰ ਨਾ, ਹੋਰ ਨਾ ਮਾਰ।
ਖੜਾ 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 ਹੋ।
ਹਾਂ ਹਾਂ ਬਈ।
ਮੈਨੂੰ ਇਹ ਦੱਸ ਵੀ ਤੇਰੀ ਅਸੀਂ ਹੁਣ ਵੀਡੀਓ ਬਣਾ ਰਹੇ ਹਾਂ, ਵੀਡੀਓ ਤੇਰੀ ਬਣੂਗੀ।
ਨਾ ਬਈ। ਹਾਂ।
ਤੂੰ ਬੱਚੇ ਬੱਚੇ ਚੱਕਣ ਆਇਆ ਸੀਗਾ, ਪੱਕੀ ਗੱਲ ਹੈ?
ਹਾਂ ਬਈ, ਅਸੀਂ ਤਿੰਨ ਚਾਰ ਜਣੇ ਆ ਬਈ, ਮੈਂ
ਤਿੰਨ ਚਾਰ ਜਾਣੇ ਹੋ।
ਬਾਕੀ ਕਿੱਧਰ ਗਏ?
ਇਕੱਲਾ ਨਹੀਂ ਗਾ ਬਈ, ਮੇਰਾ ਕ- ਮੈਂ ਤਾਂ
ਬਾਕੀ ਕਿ ਬਾਕੀ
ਬਾਕੀ ਬਾਕੀ ਕਿੱ- ਬਾਕੀ ਕਿੱਥੇ ਆ ਓਏ?
ਉਹਨਾਂ ਨਾਲ ਆ ਗਿਆ। ਉਹ ਬਈ ਮੋਟਰਸਾਈਕਲ ਤੇ ਲੰਘ ਕੇ ਭੱਜ ਗਿਆ ਉਹ ਤਾਂ ਹੁਣ।
ਅੱਛਾ, ਤੇ ਕਿੰਨੇ ਬੰਦਿਆਂ ਦਾ ਗਰੋਹ ਹੈ ਤੁਹਾਡਾ ਘੱਟੋ ਘੱਟ?
ਘੱਟੋ ਘੱਟ ਪੰਜ ਜਣੇ, ਦਸ ਜਣੇ ਆ ਜੀ ਅਸੀਂ, ਇਕੱ- ਪੰਜ ਇੱਥੇ ਦਸ, ਪੰਜ ਹੋਰ ਕਿਤੇ ਗਾ।
ਅੱਛਾ, ਭੱ- ਭੱਜਣ ਨਹੀਂ ਦਿੰਦੇ ਪੁੱਤ, ਭੱਜਣ ਨਹੀਂ ਦਿੰਦੇ ਤੈਨੂੰ, ਖੜ ਜਾ ਇੱਥੇ।
ਨਹੀਂ ਭੱਜਦਾ ਬਈ, ਨਹੀਂ ਭੱਜਦਾ।
ਬੱਚਿਆਂ ਨੂੰ ਕਿਵੇਂ ਲੈਣ ਆਇਆ, ਚੱਕਣ ਆਇਆ ਸੀਗਾ? ਹੁਣ ਤੁਸੀਂ ਦੇਖ ਰਹੇ ਆ, ਮਤਲਬ ਇਹ ਜਿਹੜਾ ਅ, ਪਿੰਡ ਦੇ ਵਿੱਚ ਤੂੰ ਬੱਚਿਆਂ ਨੂੰ ਚੱਕਣਾ ਸੀ, ਇਹ ਕਿਵੇਂ ਬੱਚਿਆਂ ਨੂੰ ਅ, ਤੈਨੂੰ ਅ, ਮੈਂ ਪਤਾ ਸੀਗਾ ਵੀ ਅਸੀਂ ਇੱਥੇ ਪ- ਸ਼ਹਿਰ ਦੇ ਵਿੱਚ ਹੈ, ਪਿੰਡ ਦੇ ਵਿੱਚੋਂ ਬੱਚੇ ਕਿੰਨੇ ਚੱਕੇ ਆ, ਸ਼ਹਿਰ ਚੋਂ ਕਿੰਨੇ ਚੱਕੇ? ਸਹੀ ਸੀ ਗੱਲ, ਝੂਠ ਨਾ ਬੋਲੀ,
ਬਈ ਮੈਂ ਤਾਂ ਨਾਲ ਆਇਆ, ਉਹਨਾਂ ਨੇ ਚੱਕੇ ਹੈਗੇ।
ਝੂਠ ਨਾ ਬੋਲੀ ਬਾਈ। ਪੁਲਿਸ ਨੂੰ ਫੋਨ ਲਾ ਯਾਰ, ਲਾ ਪੁਲਿਸ ਪੁਲਿਸ ਨੂੰ ਫੋਨ ਲਾ, ਲਾ ਪੁਲਿਸ ਨੂੰ ਲਾ ਫੋਨ।
ਬਈ। ਨਾ ਬਈ, ਦੱਸ ਨਾ ਬਈ, ਦੱਸ ਦੱਸ ਨਾ ਬਈ ਯਾਰ।
ਬੋਲ ਬੋਲ।
ਦੋ ਬੱਚੇ ਚੱਕੇ ਸੀ ਬਈ।
ਅੱਛਾ, ਦੋ ਚੱਕੇ ਆ।
ਹਾਂ, ਦੋ ਚੱਕੇ। ਅੱਜ ਹੁਣ ਤੀਜਾ ਮੈਂ ਚੱਕ ਚੱਕਦਾ ਸੀ, ਇਹਨੇ ਬਈ ਫੜ ਲਿਆ ਮੈਨੂੰ।
ਤੇ ਬੱਚਿਆਂ ਦਾ ਬੱਚਿਆਂ ਦਾ ਕੀ ਕਰਦੇ ਸੀ ਗਾਹਾਂ ਜਾ ਕੇ?
ਬੱਚੇ ਬਈ ਇਹ ਤਾਂ ਸਾਥੋਂ ਤਾਂ ਅਸੀਂ ਤਾਂ ਗਾਂਹ ਭੇਜਦੇ ਨੇ, ਗਾਂਹ ਸਾਨੂੰ ਕੋਈ ਪਤਾ ਨਹੀਂ ਕਿੱਧਰ ਜਾਂਦੇ ਆ।
ਗਾਹਾਂ ਕਿੰਨੇ ਦਾ ਵੇਚਦੇ ਹੋ ਬੱਚਾ?
ਬਈ।
ਘੱਟੋ ਘੱਟ ਸਹੀ ਗੱਲ ਦੱਸਣੀ ਹੈ।
ਸਾਨੂੰ ਸਾਨੂੰ ਕਿ ਬੱਚੇ ਦਾ ਕੋ- ਕਿੰਨਾ ਦੋ ਲੱਖ ਦੇ ਦੇ, ਕੋਈ ਤਿੰਨ ਦੇ ਦੇ, ਬਸ ਅਸੀਂ ਤਾਂ- ਤਾਂ ਉਹਨਾਂ
ਨਹੀਂ, ਉਹ ਤੁਸੀਂ ਦੋ ਲੱਖ ਰੁਪਏ ਤੁਹਾਡੇ ਕੋਲੇ ਆਉਂਦਾ ਹੈ ਕਿ ਤੁਹਾਡੇ ਮਾਲਕ ਕੋਲੇ ਜਾਂਦਾ ਹੈ? ਤੁਸੀਂ ਦਿਹਾੜੀ ਦਿਓਗੇ ਪਾਰਟਨਰ ਚੋਂ?
ਨਹੀਂ, ਜਿਹੜਾ ਉਹਨਾਂ ਕੋਲ ਹੀ ਹੈ ਪੈਸੇ ਤਾਂ ਮੰਨ ਲਓ ਉਹ ਸਾਨੂੰ ਪੈਸੇ ਦੇ।
ਇਹ ਬਾਈ ਬਾਈ ਤੁਸੀਂ ਦੱਸੋ ਇਹ ਕੀ ਕੰਮ ਕਰਦੇ ਆ, ਕੀ ਇਹਨਾਂ ਦੇ ਕੰਮ ਹੈ, ਬੱਚਿਆਂ ਦਾ ਕੀ ਕਰਦੇ ਆ, ਬੱਚਿਆਂ ਨੂੰ ਕਿਉਂ ਚੱਕਦੇ ਆ, ਕਿਵੇਂ ਫੜਿਆ ਗਿਆ ਤੇ ਕੀ ਬੱਚੇ ਨੇ, ਸਾਰੀ ਡਿਟੇਲ ਚ ਦੱਸਿਓ
ਇਹ ਇਹ ਬਾਈ ਜੀ ਕੀ ਕਰਦੇ ਆ, ਜਵਾਕਾਂ ਨੂੰ ਫੜ ਲੈਂਦੇ ਆ ਤੇ ਆ ਜਿਹੜੇ ਬੱਤੀਆਂ ਵਾਲੇ ਚੌਂਕ ਨਹੀਂ ਹੁੰਦੇ, ਇਹਨਾਂ ਚ ਲਾ ਦਿੰਦੇ ਆ ਮੰਗਣ, ਕਿਤੇ ਪਾਣੀ ਮਾਰਤਾ ਕਾਰ ਤੇ।
ਜੀ। ਹਾਂ ਹਾਂ ਹਾਂ। ਅੱਛਾ, ਹੱਥ ਉਹ ਜਿਹਨੇ ਜਿਹਨਾਂ ਦੇ ਹੱਥ ਵੱਢੇ ਹੁੰਦੇ ਆ।
ਹਾਂ, ਜਿੰਨੇ ਕਿਤੇ ਕਾਰ ਤੇ ਪਾਣੀ ਲਾ ਮਾਰਨ ਲੱਗ ਜਾਂਦੇ ਆ, ਕਿਤੇ ਉਹ ਪੈਸੇ ਕਰਾਉਂਦੇ ਆ ਇਹ।
ਅੱਛਾ।
ਹਾਂ, ਉਹ ਚੰਗੇ ਭਲੇ ਆ। ਆ ਵੇਖ, ਮੈਂ ਬਸ ਆਹੀਂ ਫੜ ਲਿਆ ਇਹ।
ਬਾਈ ਬਾਈ ਫੜਿਆ ਕਿਵੇਂ ਗਿਆ ਹੈ? ਕਿਵੇਂ ਫੜਿਆ ਗਿਆ ਇਹ? ਅੱਛਾ, ਬੱਚਾ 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 ਤੁਹਾਡਾ ਸੀਗਾ?
ਅਸੀਂ ਲੋਕੇਸ਼ਨ ਸੀਗੇ ਤਿੰਨ ਚਾਰ ਦਿਨ, ਤਿੰਨ ਤਿੰਨ ਚਾਰ ਦਿਨ ਹੋ ਗਏ।
ਬੱਚਾ ਬੱਚਾ ਤੁਹਾਡਾ ਸੀਗਾ, ਗਵਾਂਢ ਤੁਸੀਂ ਬਾਈ?
ਗੁਆਂਢ ਚ, ਗੁਆਂਢ ਚ ਬਈ।
ਇਹ ਬੰਦੇ ਨੇ ਬਾਈ, ਸਰਦਾਰ ਨੇ ਬਹਾਦਰੀ ਕੀਤੀ ਹੈ, ਬਹਾਦਰੀ ਨਾਲ ਇਹ ਬੰਦੇ ਨੂੰ ਬੰਦੇ ਨੂੰ ਫੜਿਆ ਹੈਗਾ। ਠੀਕ ਹੈ। ਇਹ ਇਹਦੇ ਕੋਲ ਹਥਿਆਰ ਕੀ ਸੀ ਬਾਈ?
ਆਹ ਵੇਖ, ਆਹ ਫੜਿਆ ਕਾਚੂ।
ਆਹ ਚਾਕੂ ਹੈ ਇਹ।
ਇਹ ਆ ਵੇਖ,
ਅੱਛਾ, ਇਹ ਚਾਕੂ ਹੈ, ਅ, ਚਾਕੂ ਦਿਖਾਓ, ਇਹ ਕਿਵੇਂ ਚਾਕੂ ਦਿਖਾ।
ਆ ਖੋਲ ਕੇ ਦਿਖਾਓ।
ਚੱਕ
ਖੋਲ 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 ਖੋਲ।
ਬਈ ਇਹ ਤਾਂ ਹੁਣ
ਇਹ ਮਾਰ ਵੀ ਸਕਦਾ, ਭੱਜ ਭੱਜ ਨਾ ਜਾਵੇ ਮਾਰ ਕੇ ਕਿਤੇ ਯਾਰ।
ਖੁੱਲਦਾ ਪਤਾ ਨੀ
ਨਹੀਂ ਮਾਰਦਾ ਨਹੀਂ ਬਈ, ਇਧਰੋਂ ਬਈ ਇ-
ਭੱਜੂ ਕਿੱਧਰ ਇਹ।
ਮੈਂ ਦਿਖਾਉਣਾ।
ਮੈਂ ਕਰਦਾ ਸੀਗਾ ਇੱਥੋਂ ਐ।
ਮੈਂ ਮੈਂ ਆ ਆ ਦੇਖੋ ਜੀ, ਇਹ ਬੱਚਿਆਂ ਨੂੰ ਬਾਈ ਜੇ ਕੋਈ ਅੜਦਾ ਸੀ ਤਾਂ ਉਹ ਬੱਚਾ ਇਹ ਬੱਚਿਆਂ ਨੂੰ ਮਾਰ ਵੀ ਦਿੰਦਾ ਸੀਗਾ।
ਐਂ ਫੁੱਲ ਜਾਂਦਾ ਬਾਈ ਇਹਦਾ ਪਤਾ ਨਹੀਂ।
ਤੇ ਨਹੀਂ
ਡਰਾਉਣਾ ਹੁੰਦਾ ਮੈਂ, ਡਰਾ ਕੇ ਲੈ ਜਾਂਦੇ ਆ ਅਸੀਂ, ਮਾਰਦਾ
ਇਹ ਡਰਾਉਣ ਵਾਲਾ ਇਹ ਇਹ
ਇਹਦਾ ਇਹਦਾ ਇਹ ਤਾਂ
ਨਹੀਂ ਮੈਂ, ਮੈਂ ਮਾਰਦਾ ਨਹੀਂ
ਡਰਾਉਣ ਵਾਲਾ ਇਹ ਇਹ ਡਰਾਉਣ ਵਾਲਾ ਇਹ।
ਮਗਰੋਂ ਡਰਨਾ। ਬੱਚਿਆਂ ਬੱਚਿਆਂ ਨੂੰ ਕਿਵੇਂ ਗੱਲਾਂ 'ਚ ਲੈਂਦਾ ਤੂੰ? ਬੱਚਿਆਂ ਨੂੰ ਕਿਵੇਂ ਧਿਆਉਣਾ?
ਬੱਚੇ ਨੂੰ। ਇਹ ਕੱਲ ਇੱਥੋਂ ਜਾਂਦੇ ਆ ਜੀ, ਕੱਲਾ ਕੱਲਾ ਬੱਚਾ ਜਾਂਦੇ ਆ ਕਈ ਵਾਰੀ।
ਹਾਂ,
ਉਹ ਕੱਲੇ ਬੱਚੇ ਨੂੰ ਮੈਂ ਕਹਿ ਦਿੰਦਾ ਵੀ ਕੁਛ ਖਾ ਲਾ, ਐਂ ਕਰ, ਪਹਿਲਾਂ ਤਾਂ ਉਹਨੂੰ ਗੱਲੀ ਲਾ ਕੇ ਜੀ ਬਸ ਫਿਰ ਕਰ ਲੈਂਦੇ ਆ ਕਾਬੂ। ਇਹਨੇ ਗੱਡੀ ਗੱਡੀ ਆ ਜਾਂਦੀ ਹੈ ਜੀ ਸਾਡੀ।
ਕਿੰਨੇ ਬੱਚੇ ਚੱਕ ਲਏ ਤੂੰ ਪਹਿਲਾਂ ਘੱਟੋ ਘੱਟ ਵੀ ਤੇਰੇ ਗਰੋਹ ਨੇ?
ਸਾਰੇ ਵੀਹ ਪੱਚੀ ਬੱਚੇ ਚੱਕ ਚੁੱਕੇ ਸਾਰੇ ਬੰਦੇ।
ਕਿੰਨਾ ਕਿੰਨਾ ਚਿਰ ਹੋ ਗਿਆ ਤੈਨੂੰ ਇਹ ਕੰਮ ਕਰਦੇ ਨੂੰ?
ਸਾਨੂੰ ਜੀ ਅੱਠ ਸੱਤ ਮਹੀਨੇ ਹੋ ਗਏ ਸਾਨੂੰ ਤਾਂ।
ਅੱਛਾ, ਤੇ ਉਹਨਾਂ ਨੂੰ ਉਹਨਾਂ ਨੂੰ ਕਿੰਨੇ ਸਾਲ ਹੋ ਗਏ?
ਉਹਨਾਂ ਤਾਂ ਪੰਜ ਦਸ ਸਾਲ ਹੋ ਗਏ ਹੋਣਗੇ ਘੱਟੋ ਘੱਟ। ਉਹ ਤਾਂ ਪੁਰਾਣੇ ਬੰਦੇ ਆ ਜੀ, ਉਹ ਤਾਂ ਬਹੁਤ ਪੁਰਾਣੇ ਬੰਦੇ, ਉਹਨਾਂ ਬਾਰੇ ਮੈਨੂੰ ਇੰਨੇ ਪੈਸਾ ਤਾਂ ਜੀ ਹੁਣ ਅਗਰੀ ਦੇ ਕਮਾ ਲਿਆ ਜੀ ਇੰਨੇ ਸਾਲਾਂ 'ਚ ਹੁਣ।
ਕਿੰਨਾ ਪੈਸਾ ਕਮਾ ਲਿਆ ਹੈ? ਕਿੰਨਾ ਪੈਸਾ ਕਮਾ ਲਿਆ ਉਹਨਾਂ ਨੇ? ਤੇ ਉਹਨਾਂ ਕੋਲੇ ਪ੍ਰਾਪਰਟੀ ਕੀ ਕੀ ਹੈ? ਉਹਨਾਂ ਕੋਲੇ ਕੀ ਕਿੰਨੀ ਕੀ ਕੀ ਪ੍ਰਾਪਰਟੀ ਕੀ ਕੀ ਕਮਾਇਆ ਉਹਨਾਂ ਨੇ?
ਉਹਨਾਂ ਨੇ ਤਾਂ ਜੀ ਬਿਲਡਿੰਗਾਂ ਬਣਾ ਲਈਆਂ ਪੂਰੀਆਂ, ਉਹ ਲੈ ਲਏ ਫਲੈਟ ਫਲੂਟ ਲੈ ਲਏ ਜੀ
ਕਿੱਥੇ ਕਿੱਥੇ ਲਏ ਜਿਹੜੇ ਫਲੈਟ?
ਉਹਨਾਂ ਨੇ, ਵੱਡੇ ਸ਼ਹਿਰਾਂ 'ਚ ਲੈ ਲਏ ਜੀ। ਹੁਣ ਮੈਨੂੰ ਇੰਨਾ ਨਹੀਂ ਪਤਾ ਜੀ ਬਾਹਲਾ।
ਸਹੀ ਸੀ ਦੱਸ ਬਾਈ। ਪੁਲਿਸ ਨੂੰ ਪੁਲਿਸ ਨੂੰ ਲਾ ਫੋਨ, ਪੁਲਿਸ ਨੂੰ ਪੁਲਿਸ ਨੂੰ ਫੋਨ ਕਰ ਮਾੜਾ ਜਿਹਾ, ਕਰੀ ਮਾੜਾ ਪੁਲਿਸ ਨੂੰ।
ਨਹੀਂ ਬਾਈ, ਪੁਲਿਸ ਨੂੰ ਨਾ ਮੈਂ ਗਾਂਹ ਨੂੰ ਨਹੀਂ ਇਹ ਕੰਮ ਕਰਦਾ, ਗਾਂਹ ਨੂੰ ਨਹੀਂ ਚੱਕਦਾ ਜੀ, ਗਾਂਹ ਨੂੰ ਗਾਂਹ ਨੂੰ
ਬਸ ਆ ਗਿਆ, ਆ ਗਏ, ਗਏ ਗਏ ਆ ਬੰਦੇ, ਆਉਂਦੇ ਸਾਡੇ।
ਸਾਰੇ ਆ
ਹਾਂ, ਦਸ ਪੰਦਰਾਂ ਮਿੰਟਾਂ ਚ ਆ ਜਾਣ।
ਇੱਧਰ ਆਉਂਦਾ ਨਹੀਂਗਾ, ਨਹੀਂ ਆਉਂਦਾ ਇੱਧਰ ਨੂੰ।
ਲਿਆ, ਫੜ ਕੇ ਲੈ ਗਿਆ ਬਾਈ ਨੂੰ, ਫੜ ਕੇ ਲਿਆ। ਆ ਦੇਖੋ ਬਾਈ ਜੀ, ਬੰਦੇ ਨੇ ਸ਼ਰੇਆਮ ਬੱਚੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਸੀ। ਇਹ ਸਰਦਾਰ ਨੇ ਬਾਈ ਭੱਜ ਕੇ ਇਹ ਕੀ ਹੈਗਾ, ਇਹ ਆ ਗੱਡੀ ਮਗਰ ਲਾ ਕੇ ਬਾਈ ਨੇ ਇਹ ਬੰਦੇ ਨੂੰ ਕਾਬੂ ਕੀਤਾ। ਤੇ ਬੱਚਾ ਬਾਈ ਛੱਡ ਕੇ ਭੱਜ ਗਿਆ ਸੀ ਫਿਰ ਇਹ
ਹੂੰ ਹੂੰ ਹੋਰ
ਨਹੀਂ ਚੱਕਿਆ ਬਾਈ, ਮੈਂ ਛੱਡਤਾ ਸੀ ਬੱਚਾ, ਛੱਡਤਾ
ਬੱਚਾ ਛੱਡ ਕੇ ਭੱਜ ਗਿਆ ਬਾਈ ਜੀ। ਇਹ ਜੇ
ਪਤਾ ਲੱਗ ਗਿਆ ਬਾਈ, ਪਤਾ ਲੱਗ ਗਿਆ
ਸੀ, ਉਹ ਤਾਂ
ਜੇ
ਸਾਨੂੰ।
ਛੱਡਤਾ ਸੀ ਮੈਨੂੰ।
ਸਰਦਾਰ ਨਾ ਹੁੰਦਾ ਤਾਂ ਬਾਈ ਇਹ ਬੰਦੇ ਨੇ ਪਤਾ ਨਹੀਂ ਬੱਚੇ ਨੂੰ ਕਿੱਥੇ ਭੇਜਣਾ ਸੀ। ਬੱਚੇ ਕਿੱਥੇ ਜਾਂਦੇ ਸੀ ਓਏ?
ਮੈਂ ਇੱਧਰ ਨਹੀਂ ਆਉਂਦਾ ਗਾਂਹ ਨੂੰ।
ਮੇਲਾ ਸ਼ਾਇਦ ਇੱਕ ਇਹਦੇ ਨਾਲ ਦਾ ਉਹ ਵੀ ਬੈਠਾ ਯਾਰ,
ਹਾਂ, ਕੋਈ ਨਹੀਂ ਕੋਈ ਨਹੀਂ।
ਮੈਂ ਤਾਂ ਜੀ ਬੱਚਾ ਤਾਂ ਉਹਦਾ ਬਸ ਗੱਡੀ ਲੈ ਜਾਂਦੀ ਸੀ, ਸਾਨੂੰ ਨਹੀਂ ਪਤਾ।
ਸ਼ਾਇਦ ਇਹਦੇ ਨਾਲ ਦਾ।
ਅੱਛਾ,
ਅਸੀਂ ਤਾਂ ਗੱਡੀ ਵਾਲੇ ਉਹ ਸਾਡੇ ਦੂਜੇ ਲੈ ਜਾਂਦੇ ਜਿਹੜੇ ਵੱਡੇ ਸਾਥੋਂ ਉੱਤੇ ਆ, ਉਹ ਲੈ ਜਾਂਦੇ।
ਹੂੰ, ਅੱਛਾ। ਤੇ ਯਾਰ ਤੂੰ ਵਿਆਹ
ਹਾਂ ਵਿਆਹ
ਮੈਂ ਕਿੰਨੇ ਬੱਚੇ ਤੇਰੇ?
ਦੋ ਆ ਜੀ, ਇੱਕ ਮੁੰਡਾ ਇੱਕ ਗੁੜੀਆ ਜੀ।
ਦੋ। ਤੇ ਜੇ ਤੇਰੇ ਬੱਚੇ ਨੂੰ ਕੋਈ ਚੱਕ ਕੇ ਗਾਹਾਂ ਵੇਚੇ ਯਾਰ ਫੇਰ
ਨਹੀਂ ਜੀ, ਇਹ ਤਾਂ ਮੇਰਾ ਮੇਰੀ ਤਾਂ ਜਿੰਦ ਜਾਨ ਹੀ ਹੈ ਜੀ ਉਹ ਤਾਂ।
ਹੈ? ਨਹੀਂ ਤੇਰੀ ਤਾਂ ਜਿੰਦ ਜਾਨ, ਜਿਹੜੇ ਹੋਰਾਂ ਦੇ ਜੇ ਹੋਰਾਂ ਦੇ ਬੱਚੇ ਆ ਤੇ ਉਹ ਜਿੰਦ ਜਾਨ ਨਹੀਂ ਯਾਰ।
ਉਹ ਫਿਰ ਅਸੀਂ ਤਾਂ ਪੈਸੇ ਮਾਰੇ ਕਰਦੇ ਆ ਜੀ ਸਾਰਾ ਹੁਣ।
ਤੂੰ ਤਾਂ ਪੈਸੇ ਮਾਰੇ ਕਰਦਾ ਯਾਰ, ਤੂੰ ਤੂੰ ਤਾਂ ਆਪਦੇ ਆਪ ਦਾ ਪੈਸੇ ਮਾਰਾ ਕਰਦਾ ਹੈ।
ਹਾਂ
ਤੇ ਜਿਨ੍ਹਾਂ ਦੇ ਚੱਕ ਕੇ ਵੇਚਦੇ ਹੋ ਉਹ
ਉਹ ਜੀ ਬਸ ਕੀ ਕਰੀਏ ਹੁਣ, ਮਜਬੂਰੀ ਗਰੀਬੀ ਬਹੁਤ ਹੈ।
ਮਜਬੂਰੀ ਕਾਹਦੀ ਹੈ ਯਾਰ? ਬਾਈ ਤੁਸੀਂ ਕੀ ਕਰਦੇ ਹੋ ਜੀ?
ਮੈਂ ਤਾਂ ਬਾਈ ਆਪਣੇ ਗੱਡੀ ਚਲਾਉਣਾ ਹੈ।
ਗੱਡੀ ਚਲਾਉਂਦੇ ਹੋ।
ਹੂੰ ਤਨਖਾਹ ਕਿਹੜੀ ਹੈ?
ਤਨਖਾਹ ਕਿੰਨੀ ਹੈ ਬਾਈ ਤੁਹਾਡੀ?
ਪੰਦਰਾਂ ਹਜ਼ਾਰ ਰੁਪਏ ਤਨਖਾਹ ਬਾਈ।
ਪੰਦਰਾਂ ਹਜ਼ਾਰ ਰੁਪਏ ਤਨਖਾਹ। ਕਿ ਪਰਿਵਾਰ ਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਬੱਚੇ ਦੋ, ਗੁੱਡੀਆਂ ਬਸ।
ਦੋ ਗੁੱਡੀਆਂ ਤੇ ਦੋ ਦੋ ਬੱਚੇ ਹੈ।
ਹਾਂਜੀ, ਹਾਂ, ਦੋ ਗੁੱਡੀਆਂ ਗੁੱਡੀਆਂ ਹੀ ਆ।
ਠੀਕ ਹੈ। ਤੇ ਪੰਦਰਾਂ ਹਜ਼ਾਰ ਨਾਲ ਫਿਰ ਬਾਈ ਉਹਨਾਂ ਦੀ ਪੜ੍ਹਾਈ ਦਾ, ਰਾਸ਼ਨ ਪਾਣੀ ਦਾ ਸਾਰਾ ਖਰਚਾ ਤੁਸੀਂ ਚੱਕਦੇ ਹੋ, ਟਾਈਮ ਪਾਸ ਹੁੰਦਾ।
ਬਾਈ ਟਾਈਮ ਪਾਸ ਹੋਈ ਜਾਂਦਾ। ਹਾਂ,
ਤੇ ਇਹ ਬਾਈ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ, ਉਹਦੀ ਮਿਹਨਤ ਦੀ ਕਮਾਈ ਕਰਦਾ। ਤੂੰ ਸਾਲਿਆ ਜਵਾਕ ਚੱਕਦਾ ਤੇ ਤੂੰ ਕਿੰਨੇ ਕਮਾਉਣਾ ਮਹੀਨੇ ਦੇ? ਕਿੰਨੇ ਕਿੰਨੇ ਹਜ਼ਾਰ ਰੁਪਏ ਕਮਾਉਣਾ ਦਾ ਦੱਸ?
ਕਿੰਨੇ ਕਮਾ ਲੈਣਾ?
ਮੈਂ ਜੀ ਲੱਖ ਰੁਪਈਆ ਕਮਾਉਂਦਾ।
ਇੱਕ ਲੱਖ ਰੁਪਏ। ਆਹ ਬੰਦਾ ਬਾਈ ਲੱਖ ਰੁਪਇਆ ਲੱਖ ਰੁਪਇਆ ਬੰਦਾ ਮਹੀਨੇ ਦਾ ਕਮਾਉਂਦਾ ਬਾਈ ਇਹ।
ਲੱਖ ਰੁਪਈਆ।
ਤੇ ਇਹ ਦੇਖੋ ਚੰਗੇ ਬੂਟ ਹੈ ਤੇ ਫਲੈਟ ਫਲੂਟ ਤੋਂ ਆਪਣਾ ਲੈ ਰੱਖੇ ਕਿਰਾਏ ਕਿਰਾਏ ਤੇ ਹੈ?
ਨਹੀਂ, ਅਸੀਂ ਆਪਦਾ ਨਹੀਂ ਲੈਂਦੇ ਜੀ, ਆਪਦਾ ਹੋਰ ਥਾਂ ਹੈ, ਇੱਥੇ ਕਿਰਾਏ 'ਤੇ ਹੀ ਰਹਿੰਦੇ ਹਾਂ।
ਹਾਂ, ਅੱਛਾ, ਆਪਣਾ ਕਿਉਂ ਨਹੀਂ ਲੈਂਦੇ ਬਾਈ?
ਇੱਥੇ ਆਪ ਇੱਥੇ ਤਾਂ ਪ੍ਰੂਫ ਹੋ ਜਾਊਗਾ ਜੀ, ਹੋਰ ਥਾਂ ਆਪਦਾ ਹੈਗਾ ਸਾਡਾ ਜੀ।
ਤੇ ਜਦੋਂ ਘੁੰਮਣ ਘਾਮਣ ਜਾਂਦੇ ਹੋ, ਕੋਈ ਖਾਣ ਪੀਣ ਜਾਂਦੇ ਹੋ, ਕਿਤੇ ਰਹਿਣਾ ਹੁੰਦਾ, ਫਿਰ ਉੱਥੇ ਕਿੱਥੇ ਰਹਿੰਦੇ ਹੋ?
ਕਿਰਾਏ ਵਾਲੇ 'ਤੇ ਹੀ ਰਹਿੰਦੇ ਹਾਂ ਜੀ ਬਸ, ਉੱਥੇ ਤਾਂ ਰੈਂਟ 'ਤੇ ਰੈਂਟ 'ਤੇ ਰਹਿੰਦੇ ਹਾਂ।
ਅੱਛਾ, ਜੇ ਕਿਤੇ ਮਤਲਬ ਬੱਚਾ ਚੱਕਿਆ ਜਾਂ ਉਹ ਉਹ ਗਾਂਹ ਵੇਚ ਕੇ ਗਾਂਹ ਨਿ- ਨਿਕਲਦੇ ਆ, ਫਿਰ ਉੱਥੇ ਅ, ਕੋਈ ਕਿਰਾਏ ਦੀ ਕੀ ਜੀ ਲੈਂਦੇ ਹੋ?
ਉੱਥੇ ਤਾਂ ਜੀ ਕੋਠੀ ਹੈ ਸਾਡੀ, ਮੰਨ ਲਓ ਲੈ ਲੈਂਦੇ ਹਾਂ ਕੋਠੀ ਹੈਗੀ।
ਅੱਛਾ, ਉੱਥੇ ਰਹਿੰਦੇ ਹੋ, ਠੀਕ ਹੈ।
ਹਾਂ, ਇੱਕ ਕੋਠੀ ਹੈ ਸਾਡੀ, ਸੁਨਸਾਨ ਏਰੀਏ 'ਚ ਹੈ ਜੀ।
ਬਾਈ, ਬੱਚੇ ਦੀ ਉਮਰ ਕਿੰਨੀ ਕੁ ਸੀ ਜਿਹੜੇ ਬੰਦੇ ਨੂੰ ਬੱਚੇ ਨੂੰ ਚੱਕਣ ਦੀ ਇਹਨੇ ਕੋਸ਼ਿਸ਼ ਕੀਤੀ ਹੈ?
ਹੋਊਗਾ ਬਾਈ ਪੰਜ ਕੁ ਸਾਲ ਦਾ, ਪੰਜ ਛੇ ਸਾਲ ਦਾ।
ਪੰਜ ਸਾਲ ਦਾ। ਪ- ਪਤਾ ਪਤਾ ਕਿਵੇਂ ਲੱਗਿਆ ਤੁਹਾਨੂੰ ਬਾਈ?
ਬਾਈ ਇਹ ਰੋਜ਼ ਹੀ ਆਉਂਦੇ ਆ, ਅਸੀਂ ਰੋਜ਼, ਸਾਡਾ ਗੱਡੀਆਂ ਦਾ ਕੰਮ ਹੀ ਹੈ।
ਠੀਕ ਹੈ ਜੀ। ਆਹ ਬੰਦਾ ਜੀ, ਆਹ ਐਕਟਿਵਾ ਤੇ ਜੀ ਬਾਈ, ਆਹ ਐਕਟਿਵਾ ਤੇ ਇਹ ਬੰਦਾ ਬੱਚੇ ਨੂੰ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਬੱਚਾ ਇੱਥੋਂ ਆਪਣੇ ਟਿਊਸ਼ਨ ਤੋਂ ਪੜ੍ਹ ਕੇ ਆ ਰਿਹਾ ਸੀਗਾ।
ਹੂੰ
ਤੇ ਕੀ ਹੈ, ਇਹ ਇਹ ਜਿਹੜੇ ਸਰਦਾਰ ਜੀ ਹੈ, ਇਹ ਸਰਦਾਰ ਜੀ ਮਤਲਬ ਬੱਚੇ ਨੂੰ ਲੈ ਕੇ ਆਉਂਦੇ ਆ, ਟਿਊਸ਼ਨ ਤੋਂ ਛੱਡ ਕੇ ਆਉਂਦੇ ਆ। ਬੱਚੇ ਨੂੰ ਕਿਤੇ ਬਾਥਰੂਮ ਕਰਨਾ ਸੋਹਣੇ ਤੇ ਉਹਨੇ ਜਦੋਂ ਸਾਈਡ ਤੇ ਜਾਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਇਹਨੂੰ ਪਤਾ ਨਹੀਂ ਸੀ ਵੀ ਸਰਦਾਰ ਅਹ, ਨਾਲ ਹੈ। ਤਾਂ ਆਹ ਜਿਹੜਾ ਇਹ ਬੰਦਾ ਐਕਟਿਵਾ ਤੇ ਇਹ ਬੰਦਾ ਗੱਡੀ ਲੈ ਕੇ ਇਹਨੂੰ ਜਵਾਕ ਨੂੰ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦਾ ਤੇ ਬਾਈ ਨੇ ਦਬੋਚ ਲਿਆ। ਤੇ ਇੱਕ ਵਾਰੀ ਬਾਈ ਸਾਰੀ ਦੁਬਾਰੇ ਫੇਰ ਦੱਸ ਦਿਓ ਡਿਟੇਲ ਚ, ਬੱਚੇ ਨੂੰ ਤੁਸੀਂ ਟਿਊਸ਼ਨ ਤੇ ਲੈ ਕੇ ਆ ਰਹੇ ਸੀ, ਬੱਚਾ ਕਿਉਂ ਖੜਾ ਰੁਕਿਆ, ਤੁਸੀਂ ਗੱਡੀ ਕਿਉਂ ਰੋਕੀ, ਤੁਹਾਨੂੰ ਗੱਡੀ ਰੋਕਣ ਦੀ ਕੀ ਲੋੜ ਪਈ?
ਬਾਈ ਬੱਚੇ ਨੇ ਰਿਹਾੜ ਕੀਤੀ, ਕਹਿੰਦਾ ਮੈਂ ਤਾਂ ਆਈਸਕ੍ਰੀਮ ਖਾਣੀ ਹੈ।
ਅੱਛਾ।
ਮੈਂ ਆਈਸਕ੍ਰੀਮ ਕਮਾ ਖਾ ਲਾ, ਤੇ ਮੈਂ ਗੱਡੀ ਰੋਕੀ।
ਅੱਛਾ। ਹਾਂ, ਇਹ ਕਹਿੰਦਾ ਬੱਚਾ ਪਿਸ਼ਾਬ ਕਰ ਰਿਹਾ ਸੀਗਾ, ਕਹਿੰਦਾ ਬੱਚਾ ਕਹਿੰਦਾ ਬੱਚਾ ਪਿਸ਼ਾਬ ਕਰ ਰਿਹਾ ਸੀਗਾ, ਕਹਿੰਦਾ ਵੀ ਮੈਂ ਪਿਸ਼ਾਬ ਕਰ- ਕਰਦੇ ਨੂੰ ਫੜਿਆ, ਚੱਕਿਆ ਉਹਨੂੰ।
ਤੇ ਹਾਂਜੀ, ਨਹੀਂ ਨਹੀਂ, ਆਈਸਕ੍ਰੀਮ ਖਾ ਆਈਸਕ੍ਰੀਮ ਖਾਣ ਗਿਆ ਸੀ ਬੱਚਾ।
ਅੱਛਾ।
ਮੈਂ ਗੱਡੀ ਲਾਤੀ ਸਾਈਡ ਤੇ, ਮੈਂ ਜਾਇਆ ਪੁੱਤ। ਹੁਣ ਮੈਨੂੰ ਕੀ ਪਤਾ ਸ਼ੈਤਾਨ ਖੜਿਆ ਮੂਹਰੇ।
ਹੂੰ। ਹਾਂ,
ਹੂੰ, ਤਾਂ ਹੀ ਫੜ ਲਿਆ ਬਾਈ ਇਹ।
ਹੁਣ ਓਏ ਦੱਸ, ਪੁਲਿਸ ਨੂੰ ਕਰ ਦਈਏ ਫੋਨ?
ਮਾਫ ਕਰ ਦੇ ਜੀ ਇੱਕ ਵਾਰੀ। ਨਹੀਂ ਜੀ, ਇੱਕ ਵਾਰੀ ਮਾਫ ਕਰ।
ਮਾਪ ਦਾ ਪੁੱਤ ਨਹੀਂ ਹੋਣਾ ਤੂੰ, ਠੀਕ ਹੈ? ਹਥਿਆਰ ਤੇਰੇ ਕੋਲੇ ਹੈ, ਬੱਚੇ ਨੂੰ ਕੀ ਸੰਘਾਉਂਦੇ ਹੋ? ਕੀ ਹੈ ਤੁਹਾਡੇ ਕੋਲ ਇਹੋ ਜਿਹੀ ਚੀਜ਼ ਜਿਹਦੇ ਕਰਕੇ ਮਤਲਬ ਬੱਚਾ ਬੇਹੋਸ਼ ਹੋ ਜਾਂਦਾ ਹੈ ਜਾਂ ਬੱਚੇ ਨੂੰ ਅਸੀਂ ਪਤਾ ਨਹੀਂ ਲੱਗਦਾ ਬੱਚੇ ਨੂੰ?
ਦਵਾਈ ਐਸੀ ਹੈ ਜੀ ਸਾਡੇ ਕੋਲੇ ਬਸ।
ਅੱਛਾ, ਕਿੱਥੋਂ ਆਉਂਦੀ ਹੈ, ਕਿੱਥੋਂ ਮਿਲਦੀ ਆ ਉਹ?
ਹਾਂ, ਉਹ ਸਾਨੂੰ ਉਹੀ ਦੇ ਕੇ ਜਾਂਦੇ ਜੀ, ਵੱਡਾ ਗੈਂਗ ਹੈ ਜਿਹੜਾ ਸਾਰਾ ਉਹਨਾਂ।
ਅੱਛਾ, ਇਹ ਦੇਖੋ ਬਾਈ ਬੰਦਾ ਮੰਨ-
ਹਾਂ, ਮੈਂ ਕੱਲੇ ਕੱਲੇ ਬੱਚੇ ਹੁੰਦੇ ਜਿਹੜੇ, ਅਸੀਂ ਉਹਨਾਂ ਨੂੰ ਚੱਕਦੇ ਹਾਂ, ਜਿਹਦਾ ਕੋਈ ਕੋਈ ਛੱਡਣ ਨਹੀਂ ਆਉਂਦਾ ਜਾਂ ਕੋਈ ਵੀ, ਅਸੀਂ ਉਹਨਾਂ ਨੂੰ ਚੱਕਦੇ ਹਾਂ।
ਤੁਹਾਨੂੰ ਤਰਸ ਨਹੀਂ ਆਉਂਦਾ ਬੱਚਿਆਂ ਦੇ ਯਾਰ?
ਬਸ ਉਹੀ ਜੀ ਹੋ ਗਏ ਜੀ, ਹੁਣ ਕੀ ਕਰੀਏ, ਮਜਬੂਰੀ ਸਾਡੀ ਵੀ ਬਹੁਤ ਹੈ ਅਸੀਂ।
ਠੀਕ ਹੈ, ਮਜਬੂਰੀ ਕਾਹਦੀ ਹੈ ਯਾਰ? ਲੱਖ ਰੁਪਇਆ ਤੂੰ ਮਹੀਨੇ ਦਾ ਕਮਾਉਣਾ ਯਾਰ, ਬਾਈ ਪੰਦਰਾਂ ਹਜ਼ਾਰ ਰੁਪਇਆ ਕਮਾਉਂਦਾ ਹੈ।
ਲਾਲਚ ਹੈ ਜੀ, ਲਾਲ
ਲਾਲਚ ਕਾਹਦਾ? ਓਏ ਐਕਟਿਵਾ ਤੂੰ ਅ, ਚੰਗੀ ਐਕਟਿਵਾ ਲਈ ਫਿਰਦਾ ਹੈ। ਬਾਈ ਅ, ਬਾਈ ਕੋਲ ਐਕਟਿਵਾ ਹੈ ਨਹੀਂ ਆਪਦੀ।
ਲਾਲਚ ਹੈ ਜੀ, ਬਸ ਪੈਸੇ ਦਾ ਲਾਲਚ ਹੈ ਜੀ, ਹੋਰ ਕੀ ਬਸ।
ਕਾਹਦਾ ਲਾਲਚ ਹੈ ਤੈਨੂੰ ਪੁੱਤ? ਹੁਣ ਸਜ਼ਾ ਵੀ ਮਿਲੂਗੀ ਤੈਨੂੰ, ਕਾਰਵਾਈ ਤੇਰੀ ਕਾਰਵਾਈ ਵੀ ਹੋਊ ਤੈਨੂੰ। ਅ, ਬਾਈ ਜੀ, ਹੁਣ ਤੁਹਾਨੂੰ ਕੀ ਲੱਗਦਾ ਵੀ ਪ- ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋ ਗਈ ਤੁਹਾਡੀ ਫੋਨ ਤੇ?
ਗਿਆ ਮੁੰਡਾ ਬਾਈ।
ਤੇ ਕੀ ਲੱਗਦਾ ਵੀ ਇਹਨੂੰ ਸਜ਼ਾ ਮਿਲੂ ਕਿ ਨਹੀਂ ਮਿਲਦੀ? ਕਿਉਂਕਿ ਪੰਜਾਬ ਦੇ ਮੈਨੂੰ ਤਾਂ ਲੱਗਦਾ ਨਹੀਂ ਕਾਨੂੰਨ ਹੈ, ਲੈ ਜਾਣਗੇ, ਛੱਡ ਦੇਣਗੇ।
ਨਹੀਂ ਨਹੀਂ ਬਾਈ, ਕੋਈ ਨਹੀਂ ਸੁਣਾਈ ਇੱਥੇ ਹੈਗੀ, ਜਮਾਂ ਹੀ ਨਹੀਂ ਤੜਕੇ ਵੀ ਸੁਣਾਈ।
ਅੱਛਾ ਜੀ, ਕੀ ਗੱਲ ਬਾਈ, ਕਿਵੇਂ ਤੁਹਾਨੂੰ ਤੁਹਾਨੂੰ ਕਿਵੇਂ ਲੱਗਦਾ ਜਿਵੇਂ ਕੁੜੀਆਂ ਦਾ ਰੇਪ ਹੁੰਦੇ ਆ ਜੀ, ਕੋਈ ਸੁਣਵਾਈ ਨਹੀਂ, ਕੀ- ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰੇ?
ਆ ਥੋੜੇ ਦਿਨ ਹੋ ਗਏ ਦਿੱਲੀ ਹੋਇਆ ਜੀ ਰੇਪ, ਕੋਈ ਸੁਣਾਈ ਹੋਈ ਹੈ?
ਹਾਂ ਹਾਂ, ਨਹੀਂ ਹੋਈ ਬਾਈ।
ਉਲਟਾ ਕ- ਉਲਟਾ ਕਹਿੰਦੇ ਆ, ਕਹਿੰਦੇ ਵੀ ਰੇਪ ਕੇਸ ਹੀ ਰਫੂ ਦਫੂ ਕਰੋ।
ਹਾਂ, ਮਤਲਬ ਕੁੜੀ ਦੀ ਵੀਡੀਓ ਡਿਲੀਟ ਕਰੋ ਤੇ ਕੁੜੀ ਦੀ ਮਤਲਬ ਫੋਟੋ ਡਿਲੀਟ ਕਰੋ।
ਹਾਂ, ਜੇ ਹੁੰਦਾ ਕਿਤੇ ਸਰਦਾਰ ਆਏ ਹੋਏ ਨੂੰ ਹੋਣ ਦੇ ਦਿੰਦਾ ਕੋਈ?
ਸਰਦਾਰ ਜੀ, ਫਿਰ ਕੀ ਕਰਨਾ ਪੈਣਾ ਹੁਣ ਤੁਹਾਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਪੰਜਾਬ ਦੇ ਹਾਲਾਤ ਆਪਣੇ ਖਰਾਬ ਹੋ ਰਹੇ ਹੈ?
ਵੀ ਸਰਦਾਰਾਂ ਨੂੰ ਆਪ ਹੀ ਜਾਗਰੂਕ ਹੋਣਾ ਪੈਣਾ ਹੈ।
ਠੀਕ ਹੈ ਜੀ। ਹਾਂ, ਦੱਸ ਓਏ।
ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਦਿਆਂ ਨੂੰ, ਜਿੰਨੇ ਵੀ ਆ, ਕੋਈ ਵੀ ਬਾਈ ਹੈ ਸਾਰੇ।
ਹੂੰ, ਹੁਣ ਤੂੰ ਕਰੇਗਾ ਕਰਤੂਤ?
ਨਹੀਂ, ਅੱਗੇ ਤੋਂ ਨਹੀਂ ਜੀ ਕਦੇ, ਭਾਵੇਂ ਗੋਲੀ ਮਾਰ ਦਿਓ, ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਦਾ।
ਪੱਕੀ ਗੱਲ ਹੈ?
ਮੈਨੂੰ ਬਹੁਤ ਦੁੱਖ ਹੈ ਜੀ ਇਹ ਕੰਮ ਤੋਂ।
ਦੇਖੋ ਜੀ, ਅਸੀਂ ਤੇਰੀ ਬਣਾ ਲਈ ਵੀਡੀਓ, ਅਸੀਂ ਤੇਰੀ ਵੀਡੀਓ ਬਣਾਈ ਹੈ ਸਬੂਤਾਂ ਵਾਸਤੇ, ਤੇ ਤੈਨੂੰ ਅਸੀਂ ਜਿਹੜਾ ਚੱਕਣਾ ਜ਼ਰੂਰ ਹੈ, ਇਹ ਤੂੰ ਭੁੱਲ ਜਾ ਵੀ ਤੈਨੂੰ ਅਸੀਂ ਚੱਕਣਾ ਨਹੀਂ, ਪੁਲਿਸ ਨੂੰ ਫੜਾਵਾਂਗੇ ਤੈਨੂੰ, ਪੁਲਿਸ ਕੋਲੇ ਤੂੰ ਜ਼ਰੂਰ ਜਾਏਗਾ।
ਹਾਂ,
ਇਹਦਾ ਤੂੰ ਭੁੱਲ ਜਾ ਵੀ ਤੈਨੂੰ ਅਸੀਂ ਪੁਲਿਸ ਕੋਲੇ ਲੈ ਕੇ ਨਹੀਂ ਜਾਂਦੇ, ਠੀਕ ਹੈ ਨਾ? ਤੇ ਇਹ ਤੇਰੀ ਵੀਡੀਓ ਦੇ ਵਿੱਚ ਤੇਰੇ ਸਾਰੇ ਸਬੂਤ ਆ ਗਏ, ਸਬੂਤ ਅਸੀਂ ਇਕੱਠੇ ਕੀਤੇ ਆ ਬਾਈ, ਸਹੀ ਹੈ ਨਾ?
ਤੁਹਾਡੀ ਤੁਹਾਡੀ ਮਰਜ਼ੀ ਹੈ ਜੀ,
ਹੁਣ ਬਾਈ ਅ- ਆਪਣੇ ਕੋਲ ਸਬੂਤ ਇਕੱਠੇ ਹੋ ਗਏ ਨਾ, ਹੁਣ ਮੁੱਕਰ ਨਹੀਂ ਸਕਦਾ।
ਹਾਂਜੀ ਹਾਂਜੀ। ਨਹੀਂ,
ਕੱਲ ਨੂੰ ਇਹ ਕੋਈ ਗਲਤ ਕੰਮ ਕਰਦਾ ਹੈ, ਮਰਦਾ ਹੈ, ਸੁਸਾਈਡ ਕਰਦਾ, ਕੁਝ ਵੀ ਹੈ, ਖਾਂਦਾ ਪੀਂਦਾ ਹੈ, ਤਾਂ ਸਾ- ਅਸੀਂ ਇਹ ਆਪਦੇ ਮੂੰਹੋਂ ਮੰਨਿਆ।
ਇਹ ਨੇੜ ਦਾ ਹੀ ਆ ਨਾਲੇ ਆਪਣੇ, ਜਾਣਦੇ ਆ ਆਪਾਂ ਚੰਗੀ ਤਰ੍ਹਾਂ
ਹਾਂ, ਆਪਦੇ ਮੂੰਹੋਂ ਮੰਨਿਆ, ਕਹਿੰਦਾ ਵੀ ਮੈਂ ਬੱਚਾ ਚੱਕਦਾ ਸੀ ਯਾਰ।
ਚੰਗੀ ਤਰ੍ਹਾਂ।
ਠੀਕ ਹੈ, ਹੁਣ ਪੁਲਿਸ ਵੀ ਆਊਗੀ ਆ, ਪੁਲਿਸ ਵਾਲੇ ਵੀ।
ਤੁਹਾਡੀ ਮਰਜ਼ੀ ਹੈ ਜੀ, ਐ ਨਾ ਕਰੋ।
ਮਰਜ਼ੀ ਨਹੀਂ ਯਾਰ, ਤੇਰੀ ਮਰਜ਼ੀ ਹੈ, ਤੂੰ ਗਲਤ ਕੰਮ ਕਰੀ ਜਾਂਦਾ।
ਬਹੁਤ ਨਹੀਂ ਯਾਰ, ਮਾੜੀ ਗੱਲ, ਗਲਤ ਗੱਲ ਹੈ।
ਚੰਗੀ ਗੱਲ ਹੈ ਇਹ? ਥੋੜਾ ਘੱਟੋ ਘੱਟ
ਘੱਟੋ ਘੱਟ ਪੰਜ ਜਣੇ, ਦਸ ਜਣੇ ਆ ਜੀ ਅਸੀਂ, ਇਕੱ- ਪੰਜ ਇੱਥੇ, ਦਸ ਪੰਜ ਹੋਰ ਕਿਤੇ ਗਾ।
ਅੱਛਾ, ਭੱ- ਭੱਜਣ ਨਹੀਂ ਦਿੰਦੇ ਪੁੱਤ, ਭੱਜਣ ਨਹੀਂ ਦਿੰਦੇ ਤੈਨੂੰ, ਖੜ ਜਾ ਇੱਥੇ।
ਨਹੀਂ ਭੱਜਦਾ ਬਈ, ਨਹੀਂ ਭੱਜਦਾ
ਬੱਚਿਆਂ ਨੂੰ ਕਿਵੇਂ ਲੈਣ ਆਇਆ, ਚੱਕਣ ਆਇਆ ਸੀਗਾ। ਹੁਣ ਤੁਸੀਂ ਦੇਖ ਰਹੇ ਆ, ਮਤਲਬ ਇਹ ਜਿਹੜਾ ਅ, ਪਿੰਡ ਦੇ ਵਿੱਚ ਤੂੰ ਬੱਚਿਆਂ ਨੂੰ ਚੱਕਣਾ ਸੀ, ਇਹ ਕਿਵੇਂ ਬੱਚਿਆਂ ਨੂੰ ਅ, ਤੈਨੂੰ ਅ, ਮੈਂ ਪਤਾ ਸੀਗਾ ਵੀ ਅਸੀਂ ਇੱਥੇ ਪ- ਸ਼ਹਿਰ ਦੇ ਵਿੱਚ ਹੈ, ਪਿੰਡ ਦੇ ਵਿੱਚੋਂ ਬੱਚੇ ਕਿੰਨੇ ਚੱਕੇ ਆ, ਸ਼ਹਿਰ ਚੋਂ ਕਿੰਨੇ ਚੱਕੇ? ਸਹੀ ਸੀ ਗੱਲ, ਝੂਠ ਨਾ ਬੋਲੀ,
ਬਈ, ਮੈਂ ਤਾਂ ਨਾਲ ਆਇਆ, ਉਹਨਾਂ ਨੇ ਚੱਕੇ ਹੈਗੇ
ਝੂਠ ਨਾ ਬੋਲੀ ਬਾਈ। ਪੁਲਿਸ ਨੂੰ ਫੋਨ ਲਾ ਯਾਰ, ਲਾ ਪੁਲਿਸ ਪੁਲਿਸ ਨੂੰ ਫੋਨ ਲਾ, ਲਾ ਬਈ ਪੁਲਿਸ ਨੂੰ ਲਾ।
ਬਈ। ਨਾ ਬਈ, ਦੱਸ ਦੰਨਾ ਬਈ, ਦੱਸ ਦੱਸ ਦੰਨਾ ਬਈ ਯਾਰ।
ਬੋਲ ਬੋਲ।
ਦੋ ਬੱਚੇ ਚੱਕੇ ਸੀ ਬਈ।
ਅੱਛਾ, ਦੋ ਚੱਕੇ ਆ।
ਹਾਂ, ਦੋ ਚੱਕੇ। ਅੱਜ ਹੁਣ ਤੀਜਾ ਮੈਂ ਚੱਕ ਚੱਕਦਾ ਸੀ, ਇਹਨੇ ਬਈ ਫੜ ਲਿਆ ਮੈਨੂੰ।
ਤੇ ਬੱਚਿਆਂ ਦਾ ਬੱਚਿਆਂ ਦਾ ਕੀ ਕਰਦੇ ਸੀ ਗਾਹਾਂ ਜਾ ਕੇ?
ਬੱਚੇ ਬਈ ਇਹ ਤਾਂ ਸਾਥੋਂ ਦਾ ਅਸੀਂ ਤਾਂ ਗਾਂਹ ਭੇਜਦਾ, ਗਾਂਹ ਸਾਨੂੰ ਕੋਈ ਪਤਾ ਨਹੀਂ ਕਿੱਧਰ ਜਾਂਦੇ ਆ
ਗਾਹਾਂ ਕਿੰਨੇ ਦਾ ਵੇਚਦੇ ਹੋ ਬੱਚਾ?
ਬਈ।
ਘੱਟੋ ਘੱਟ ਸਹੀ ਗੱਲ ਦੱਸਣੀ ਹੈ।
ਸਾਨੂੰ ਸਾਨੂੰ ਕਿ ਬੱਚੇ ਦਾ ਕੋ- ਕਿੰਨਾ, ਦੋ ਲੱਖ ਦੇ ਦੇ, ਕੋਈ ਤਿੰਨ ਦੇ ਦੇ, ਬਸ ਅਸੀਂ ਤਾਂ ਤਾਂ ਉਹਨਾਂ ਨੂੰ।
ਨਹੀਂ, ਉਹ ਤੁਸੀਂ ਦੋ ਲੱਖ ਰੁਪਏ ਤੁਹਾਡੇ ਕੋਲੇ ਆਉਂਦਾ ਹੈ ਕਿ ਤੁਹਾਡੇ ਮਾਲਕ ਕੋਲੇ ਜਾਂਦਾ ਹੈ? ਤੁਸੀਂ ਦਿਹਾੜੀ ਦਿਓਗੇ ਪਾਰਟਨਰ ਚੋਂ?
ਨਹੀਂ, ਜਿਹੜਾ ਉਹਨਾਂ ਕੋਲ ਹੀ ਹੈ ਪੈਸੇ ਤਾਂ, ਮੰਨ ਲਓ ਉਹ ਸਾਨੂੰ ਪੈਸੇ ਦੇ।
ਇਹ ਬਾਈ ਬਾਈ ਤੁਸੀਂ ਦੱਸੋ ਇਹ ਕੀ ਕੰਮ ਕਰਦੇ ਆ, ਕੀ ਇਹਨਾਂ ਦੇ ਕੰਮ ਹੈ, ਬੱਚਿਆਂ ਦਾ ਕੀ ਕਰਦੇ ਆ, ਬੱਚਿਆਂ ਨੂੰ ਕਿਉਂ ਚੱਕਦੇ ਆ, ਕਿਵੇਂ ਫੜਿਆ ਗਿਆ ਤੇ ਕੀ ਬੱਚੇ ਨੇ,
ਰੋਡ ਦਾ ਬਈ।
ਇਹ ਇਹ ਬਾਈ ਜੀ ਕੀ ਕਰਦੇ ਆ, ਜਵਾਕਾਂ ਨੂੰ ਫੜ ਲੈਂਦੇ ਆ ਤੇ ਆ ਜਿਹੜੇ ਬੱਤੀਆਂ ਵਾਲੇ ਚੌਂਕ ਨਹੀਂ ਹੁੰਦੇ, ਇਹਨਾਂ ਚ ਲਾ ਦਿੰਦੇ ਆ ਮੰਗਣ, ਕਿਤੇ ਪਾਣੀ ਮਾਰਤਾ ਕਾਰ ਤੇ।
ਸਾਰੀ ਡਿਟੇਲ ਚ ਦੱਸਿਓ ਜੀ। ਹਾਂ ਹਾਂ ਹਾਂ। ਅੱਛਾ, ਹੱਥ ਉਹ ਜਿਹਨੇ ਜਿਹਨਾਂ ਦੇ ਹੱਥ ਵੱਢੇ ਹੁੰਦੇ ਆ।
ਹਾਂ, ਜਿੰਦੇ ਕਿਤੇ ਕਾਰ ਤੇ ਪਾਣੀ ਲਾ ਮਾਰਨ ਲੱਗ ਜਾਂਦੇ ਆ, ਕਿਤੇ ਉਹ ਪੈਸੇ ਗਰਾਉਂਦੇ ਆ ਇਹ।
ਅੱਛਾ।
ਹਾਂ, ਉਹ ਚੰਗੇ ਭਲੇ ਆ। ਆ ਵੇਖ ਮੈਂ ਬਸ ਆਹੀਂ ਫੜ ਲਿਆ ਇਹ।
ਬਾਈ ਬਾਈ ਫੜਿਆ ਕਿਵੇਂ ਗਿਆ ਹੈ? ਕਿਵੇਂ ਫੜਿਆ ਗਿਆ ਇਹ? ਅੱਛਾ, ਬੱਚਾ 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 ਤੁਹਾਡਾ ਸੀਗਾ?
ਅਸੀਂ ਐਲੀਗੇਸ਼ਨ ਸੀਗੇ ਤਿੰਨ ਚਾਰ ਦਿਨ, ਤਿੰਨ ਤਿੰਨ ਚਾਰ ਦਿਨ ਹੋ ਗਏ।
ਬੱਚਾ ਬੱਚਾ ਤੁਹਾਡਾ ਸੀਗਾ, ਗਵਾਂਢ ਤੁਸੀਂ ਬਾਈ?
ਗੁਆਂਢ ਚ, ਗੁਆਂਢ ਚ ਬਈ।
ਇਹ ਬੰਦੇ ਨੇ ਬਾਈ, ਸਰਦਾਰ ਨੇ ਬਹਾਦਰੀ ਕੀਤੀ ਹੈ, ਬਹਾਦਰੀ ਨਾਲ ਇਹ ਬੰਦੇ ਨੂੰ ਬੰਦੇ ਨੂੰ ਫੜਿਆ ਹੈਗਾ, ਠੀਕ ਹੈ। ਇਹਦੇ ਕੋਲ ਹਥਿਆਰ ਕੀ ਸੀ ਬਾਈ?
ਆਹ ਵੇਖ, ਆਹ ਫੜਿਆ ਕਾਚੂ।
ਆਹ ਚਾਕੂ ਹੈ ਇਹ।
ਇਹ ਆ ਵੇਖ,
ਅੱਛਾ, ਇਹ ਚਾਕੂ ਹੈ, ਅ, ਚਾਕੂ ਦਿਖਾਓ, ਇਹ ਕਿਵੇਂ ਚਾਕੂ ਦਿਖਾ।
ਆਹ ਖੋਲ ਕੇ ਦਿਖਾਓ।
ਖੋਲ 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 ਖੋਲ।
ਚੱਕ ਬਈ। ਬਈ ਇਹ ਤਾਂ ਹੁਣ
ਭੈਣ ਨੇ
ਇਹ ਮਾਰ ਵੀ ਸਕਦਾ, ਭੱਜ ਭੱਜਣਾ ਚਾਹੇ ਮਾਰ ਕੇ ਕਿਤੇ ਯਾਰ।
ਨਹੀਂ ਮਾਰਦਾ ਨਹੀਂ ਬਈ।
ਭੱਜੂ ਕਿੱਧਰ ਇਹ?
ਇਧਰੋਂ ਬਈ ਮੈਂ ਕਰਦਾ ਸੀਗਾ ਇੱਥੋਂ ਐ
ਮੈਂ ਦਿਖਾਉਣਾ, ਮੈਂ ਮੈਂ ਆ ਆ ਦੇਖੋ ਜੀ, ਇਹ ਬੱਚਿਆਂ ਨੂੰ ਬਾਈ ਜੇ ਕੋਈ ਅੜਦਾ ਸੀ ਤਾਂ ਉਹ ਬੱਚਾ ਇਹ ਬੱਚਿਆਂ ਨੂੰ ਮਾਰ ਵੀ ਦਿੰਦਾ ਸੀਗਾ।
ਐ ਖੁੱਲ ਜਾਂਦਾ ਬਈ। ਇਹਦਾ ਪਤਾ ਲੱਗਦਾ ਨਹੀਂ।
ਤੇ ਨਹੀਂ
ਡਰਾਉਣਾ ਹੁੰਦਾ ਮੈਂ, ਡਰਾ ਕੇ ਲੈ ਜਾਂਦੇ ਆ ਜੀ, ਮਾਰਦਾ
ਇਹ ਡਰਾਉਣ ਵਾਲਾ, ਇਹ ਇਹ
ਇਹਦਾ ਇਹਦਾ
ਨਹੀਂ ਮੈਂ, ਮੈਂ ਮਾਰਦਾ
ਡਰਾਉਣ ਵਾਲਾ,
ਇਹਦਾ ਮਗਰੋਂ ਡਰਨਾ।
ਨਹੀਂ।
ਇਹ ਡਰਾਉਣ ਵਾਲਾ ਇਹ।
ਬੱਚਿਆਂ ਬੱਚਿਆਂ ਨੂੰ ਕਿਵੇਂ ਗੱਲਾਂ 'ਚ ਲੈਂਦਾ ਤੂੰ? ਬੱਚਿਆਂ ਨੂੰ ਕਿਵੇਂ ਧਜਾਉਣਾ?
ਬੱਚੇ ਨੂੰ ਇਹ ਕੱਲ ਇੱਥੋਂ ਜਾਂਦੇ ਆ ਜੀ, ਕੱਲਾ ਕੱਲਾ ਬੱਚਾ ਜਾਂਦੇ ਆ ਕਈ ਵਾਰੀ।
ਹਾਂ,
ਉਹ ਕੱਲੇ ਬੱਚੇ ਨੂੰ ਮੈਂ ਕਹਿ ਦਿੰਦਾ ਵੀ ਕੁਛ ਖਾ ਲਾ, ਐਂ ਕਰ, ਜੋ ਪਹਿਲਾਂ ਤਾਂ ਉਹਨੂੰ ਗੱਲੀ ਲਾ ਕੇ ਜੀ ਬਸ ਫਿਰ ਕਰ ਲੈਂਦੇ ਆ ਕਾਬੂ। ਇਹਨੇ ਗੱਡੀ ਗੱਡੀ ਆ ਜਾਂਦੀ ਹੈ ਜੀ ਸਾਡੀ।
ਕਿੰਨੇ ਬੱਚੇ ਚੱਕ ਲਏ ਤੂੰ ਪਹਿਲਾਂ ਘੱਟੋ ਘੱਟ ਵੀ ਤੇਰੇ ਗਰੋਹ ਨੇ?
ਸਾਰੇ ਵੀਹ ਪੱਚੀ ਬੱਚੇ ਚੱਕ ਚੁੱਕੇ ਸਾਰੇ ਬੰਦੇ।
ਕਿੰਨਾ ਕਿੰਨਾ ਚਿਰ ਹੋ ਗਿਆ ਤੈਨੂੰ ਇਹ ਕੰਮ ਕਰਦੇ ਨੂੰ?
ਸਾਨੂੰ ਜੀ ਅੱਠ ਸੱਤ ਮਹੀਨੇ ਹੋ ਗਏ ਸਾਨੂੰ ਤਾਂ।
ਅੱਛਾ, ਤੇ ਉਹਨਾਂ ਨੂੰ ਉਹਨਾਂ ਨੂੰ ਕਿੰਨੇ ਸਾਲ ਹੋ ਗਏ?
ਉਹਨਾਂ ਤਾਂ ਪੰਜ ਦਸ ਸਾਲ ਹੋ ਗਏ ਹੋਣਗੇ ਘੱਟੋ ਘੱਟ। ਉਹ ਤਾਂ ਪੁਰਾਣੇ ਬੰਦੇ ਆ ਜੀ, ਉਹ ਤਾਂ ਬਹੁਤ ਪੁਰਾਣੇ ਬੰਦੇ, ਉਹਨਾਂ ਬਾਰੇ ਮੈਨੂੰ ਇੰਨੇ ਪੈਸਾ ਤਾਂ ਜੀ ਹੁਣ ਅਗਰੀ ਦੇ ਕਮਾ ਲਿਆ ਜੀ ਇੰਨੇ ਸਾਲਾਂ 'ਚ ਹੁਣ।
ਕਿੰਨਾ ਪੈਸਾ ਕਮਾ ਲਿਆ ਹੈ? ਕਿੰਨਾ ਪੈਸਾ ਕਮਾ ਲਿਆ ਉਹਨਾਂ ਨੇ? ਤੇ ਉਹਨਾਂ ਕੋਲੇ ਪ੍ਰਾਪਰਟੀ ਕੀ ਕੀ ਹੈ? ਉਹਨਾਂ ਕੋਲੇ ਕੀ ਕਿੰਨੀ ਕੀ ਕੀ ਪ੍ਰਾਪਰਟੀ ਕੀ ਕੀ ਕਮਾਇਆ ਉਹਨਾਂ ਨੇ?
ਉਹਨਾਂ ਨੇ ਤਾਂ ਜੀ ਬਿਲਡਿੰਗਾਂ ਬਣਾ ਲਈਆਂ ਪੂਰੀਆਂ, ਉਹ ਲੈ ਲਏ ਫਲੈਟ ਫਲੂਟ ਲੈ ਲਏ ਜੀ
ਕਿੱਥੇ ਕਿੱਥੇ ਲਏ ਜਿਹੜੇ ਫਲੈਟ ਹੈ?
ਉਹਨਾਂ ਨੇ, ਵੱਡੇ ਸ਼ਹਿਰਾਂ 'ਚ ਲੈ ਲਏ ਜੀ। ਹੁਣ ਮੈਨੂੰ ਇੰਨਾ ਨਹੀਂ ਪਤਾ ਜੀ ਬਾਹਲਾ।
ਸਹੀ ਸੀ ਦੱਸ ਬਾਈ। ਪੁਲਿਸ ਨੂੰ ਪੁਲਿਸ ਨੂੰ ਨਾ ਪਾਉਣੇ, ਪੁਲਿਸ ਨੂੰ ਪੁਲਿਸ ਨੂੰ ਫੋਨ ਕਰ ਮਾੜਾ ਜਿਹਾ, ਕਰੀ ਮਾੜਾ ਪੁਲਿਸ ਨੂੰ।
ਨਹੀਂ ਬਈ, ਪੁਲਿਸ ਨੂੰ ਨਾ ਮੈਂ ਗਾਂਹ ਨੂੰ ਨਹੀਂ ਇਹ ਕੰਮ ਕਰਦਾ, ਗਾਂਹ ਨੂੰ ਨਹੀਂ ਚੱਕਦਾ ਜੀ, ਗਾਂਹ ਨੂੰ ਗਾਂਹ ਨੂੰ
ਬਸ ਆ ਗਿਆ, ਆ ਗਏ, ਗਏ ਗਏ ਆ ਬੰਦੇ, ਆਉਂਦੇ ਸਾਡੇ।
ਸਾਰੇ ਆ
ਹਾਂ, ਦਸ ਪੰਦਰਾਂ ਮਿੰਟਾਂ ਚ ਆ ਜਾਣ।
ਇੱਧਰ ਆਉਂਦਾ ਨਹੀਂਗਾ, ਨਹੀਂ ਆਉਂਦਾ ਇੱਧਰ ਨੂੰ।
ਲਿਆ, ਫੜ ਕੇ ਲੈ ਗਿਆ ਬਾਈ ਨੂੰ, ਫੜ ਕੇ ਲਿਆ। ਆਹ ਦੇਖੋ ਬਾਈ ਜੀ, ਬੰਦੇ ਨੇ ਸ਼ਰੇਆਮ ਬੱਚੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਸੀ। ਇਹ ਸਰਦਾਰ ਨੇ ਬਾਈ ਭੱਜ ਕੇ ਇਹ ਕੀ ਹੈਗਾ, ਇਹ ਆ ਗੱਡੀ ਮਗਰ ਲਾ ਕੇ ਬਾਈ ਨੇ ਇਹ ਬੰਦੇ ਨੂੰ ਕਾਬੂ ਕੀਤਾ ਤੇ ਬੱਚਾ ਬਾਈ ਛੱਡ ਕੇ ਭੱਜ ਗਿਆ ਸੀ। ਫਿਰ ਇਹ
ਹੂੰ ਹੂੰ ਤੇ ਹੋਰ
ਨਹੀਂ ਚੱਕਿਆ ਬਾਈ, ਮੈਂ ਛੱਡਤਾ ਸੀ ਬੱਚਾ, ਛੱਡਤਾ
ਬੱਚਾ ਛੱਡ ਕੇ ਭੱਜ ਗਿਆ ਬਾਈ ਜੀ। ਇਹ
ਪਤਾ ਲੱਗ ਗਿਆ ਬਾਈ, ਪਤਾ ਲੱਗ ਗਿਆ ਸਾਨੂੰ।
ਸੀ, ਉਹ ਤਾਂ ਛੱਡਤਾ ਸੀ ਮੈਨੂੰ।
ਜੇ ਸਰਦਾਰ ਨਾ ਹੁੰਦਾ ਤਾਂ ਬਾਈ ਇਹ ਬੰਦੇ ਨੇ ਪਤਾ ਨਹੀਂ ਬੱਚੇ ਨੂੰ ਕਿੱਥੇ ਭੇਜਣਾ ਸੀ। ਬੱਚੇ ਕਿੱਥੇ ਜਾਂਦੇ ਸੀ ਓਏ?
ਮੈਂ ਇੱਧਰ ਨਹੀਂ ਆਉਂਦਾ ਗਾਂਹ ਨੂੰ।
ਮੈਨੂੰ ਸ਼ਾਇਦ ਇੱਕ ਇਹਦੇ ਨਾਲ ਦਾ ਉਹ ਵੀ ਬੈਠਾ ਯਾਰ,
ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਮੈਂ ਤਾਂ ਜੀ ਬੱਚਾ ਤਾਂ ਉਹ ਤਾਂ ਬਸ ਗੱਡੀ ਲੈ ਜਾਂਦੀ ਸੀ, ਸਾਨੂੰ ਨਹੀਂ ਪਤਾ।
ਸ਼ਾਇਦ ਇਹਦੇ ਨਾਲ ਦਾ।
ਅੱਛਾ,
ਅਸੀਂ ਤਾਂ ਗੱਡੀ ਵਾਲੇ ਉਹ ਸਾਡੇ ਦੂਜੇ ਲੈ ਜਾਂਦੇ ਜਿਹੜੇ ਵੱਡੇ ਸਾਥੋਂ ਉੱਤੇ ਐ, ਉਹ ਲੈ ਜਾਂਦੇ।
ਹੂੰ, ਅੱਛਾ। ਤੇ ਯਾਰ ਤੂੰ ਵਿਆਹ
ਹਾਂ ਵਿਆਹ
ਮੈਂ ਕਿੰਨੇ ਬੱਚੇ ਤੇਰੇ?
ਦੋ ਆ ਜੀ, ਇੱਕ ਮੁੰਡਾ ਇੱਕ ਗੁੱਡੀ ਆ ਜੀ।
ਦੋ। ਤੇ ਦੇ ਤੇਰੇ ਬੱਚੇ ਨੂੰ ਕੋਈ ਚੱਕ ਕੇ ਗਾਹਾਂ ਵੇਚੇ ਯਾਰ ਫੇਰ
ਨਹੀਂ ਜੀ, ਇਹ ਤਾਂ ਮੇਰਾ ਮੇਰੀ ਤਾਂ ਜਿੰਦ ਜਾਨ ਹੀ ਹੈ ਜੀ ਉਹ ਤਾਂ।
ਹੈ ਨਹੀਂ ਤੇਰੀ ਤਾਂ ਜਾਂਦੇ ਆ ਜਿਹੜੇ ਹੋਰਾਂ ਦੇ, ਜੇ ਹੋਰਾਂ ਦੇ ਬੱਚੇ ਆ ਤੇ ਉਹ ਜਾਂਦੇ ਜਾਂ ਨਹੀਂ ਯਾਰ।
ਉਹ ਫਿਰ ਅਸੀਂ ਤਾਂ ਪੈਸੇ ਮਾਰੇ ਕਰਦੇ ਆ ਜੀ ਸਾਰਾ ਹੁਣ।
ਤੂੰ ਤਾਂ ਪੈਸੇ ਮਾਰੇ ਕਰਦਾ ਯਾਰ, ਤੂੰ ਤੂੰ ਤਾਂ ਆਪਦੇ ਆਪ ਦਾ ਪੈਸੇ ਮਾਰਾ ਕਰਦਾ ਹੈ।
ਹਾਂ
ਤੇ ਜਿਨ੍ਹਾਂ ਦੇ ਚੱਕ ਕੇ ਵੇਚਦੇ ਹੋ ਉਹ
ਉਹ ਜੀ ਬਸ ਕੀ ਕਰੀਏ ਹੁਣ, ਮਜਬੂਰੀ ਗਰੀਬੀ ਬਹੁਤ ਹੈ।
ਮਜਬੂਰੀ ਕਾਹਦੀ ਹੈ ਯਾਰ? ਬਾਈ ਤੁਸੀਂ ਕੀ ਕਰਦੇ ਹੋ ਜੀ?
ਮੈਂ ਤਾਂ ਬਾਈ ਆਪਣੇ ਗੱਡੀ ਚਲਾਉਣਾ ਹੈ।
ਗੱਡੀ ਚਲਾਉਂਦੇ ਹੋ।
ਹੂੰ ਤਨਖਾਹ ਕਿਹੜੀ ਆ?
ਤਨਖਾਹ ਕਿੰਨੀ ਹੈ ਬਾਈ ਤੁਹਾਡੀ?
ਪੰਦਰਾਂ ਹਜ਼ਾਰ ਰੁਪਏ ਤਨਖਾਹ ਬਾਈ।
ਪੰਦਰਾਂ ਹਜ਼ਾਰ ਰੁਪਏ ਤਨਖਾਹ। ਕਿ ਪਰਿਵਾਰ ਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਬੱਚੇ ਦੋ, ਗੁੱਡੀਆਂ ਬਸ।
ਦੋ ਗੁੱਡੀਆਂ ਤੇ ਦੋ ਦੋ ਬੱਚੇ ਹੈ।
ਹਾਂਜੀ ਹਾਂ, ਦੋ ਗੁੱਡੀਆਂ ਗੁੱਡੀਆਂ ਹੀ
ਠੀਕ ਹੈ। ਤੇ ਪੰਦਰਾਂ ਹਜ਼ਾਰ ਨਾਲ ਫਿਰ ਬਾਈ ਉਹਨਾਂ ਦੀ ਪੜ੍ਹਾਈ ਦਾ, ਰਾਸ਼ਨ ਪਾਣੀ ਦਾ ਸਾਰਾ ਖਰਚਾ ਤੁਸੀਂ ਚੱਕਦੇ ਹੋ, ਟਾਈਮ ਪਾਸ ਹੁੰਦਾ।
ਬਾਈ, ਟਾਈਮ ਪਾਸ ਹੋਈ ਜਾਂਦਾ। ਹਾਂ,
ਤੇ ਇਹ ਬਾਈ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ, ਉਹਦੀ ਮਿਹਨਤ ਦੀ ਕਮਾਈ ਕਰਦਾ। ਤੂੰ ਸਾਲਿਆ ਜਵਾਕ ਚੱਕਦਾ ਤੇ ਤੂੰ ਕਿੰਨੇ ਕਮਾਉਂਦਾ ਮਹੀਨੇ ਦੇ? ਕਿੰਨੇ ਕਿੰਨੇ ਹਜ਼ਾਰ ਰੁਪਏ ਕਮਾਉਂਦਾ ਦਾ ਦੱਸ?
ਕਿੰਨੇ ਕਮਾ ਲੈਣਾ?
ਮੈਂ ਜੀ ਲੱਖ ਰੁਪਈਆ ਕਮਾਉਣਾ।
ਇੱਕ ਲੱਖ ਰੁਪਏ ਆਹ ਬੰਦਾ ਬਾਈ, ਲੱਖ ਰੁਪਇਆ, ਲੱਖ ਰੁਪਇਆ ਬੰਦਾ ਮਹੀਨੇ ਦਾ ਕਮਾਉਂਦਾ ਬਾਈ ਇਹ।
ਲੱਖ ਰੁਪਈਆ।
ਤੇ ਇਹ ਦੇਖੋ ਚੰਗੇ ਬੂਟ ਹੈ ਤੇ ਫਲੈਟ ਫਲੂਟ ਤੋਂ ਆਪਣਾ ਲੈ ਰੱਖੇ ਕਿਰਾਏ ਕਿਰਾਏ ਤੇ ਹੈ?
ਨਹੀਂ, ਅਸੀਂ ਆਪਦਾ ਨਹੀਂ ਲੈਂਦੇ ਜੀ, ਆਪਦਾ ਹੋਰ ਥਾਂ ਇੱਥੇ ਕਿਰਾਏ ਤੇ ਹੀ ਰਹਿੰਦੇ ਹਾਂ।
ਹਾਂ, ਅੱਛਾ, ਆਪਣਾ ਕਿਉਂ ਨਹੀਂ ਲੈਂਦੇ ਬਾਈ?
ਇੱਥੇ ਆਪ ਇੱਥੇ ਤਾਂ ਪ੍ਰੂਫ ਹੋ ਜਾਊਗਾ ਜੀ, ਹੋਰ ਥਾਂ ਆਪਦਾ ਹੈਗਾ ਸਾਡਾ ਜੀ।
ਤੇ ਜਦੋਂ ਘੁੰਮਣ ਘਾਮਣ ਜਾਂਦੇ ਹੋ, ਕੋਈ ਖਾਣ ਪੀਣ ਜਾਂਦੇ ਹੋ, ਕਿਤੇ ਰਹਿਣਾ ਹੁੰਦਾ, ਫਿਰ ਉੱਥੇ ਕਿੱਥੇ ਰਹਿੰਦੇ ਹੋ?
ਕਿਰਾਏ ਵਾਲੇ 'ਤੇ ਹੀ ਰਹਿੰਦੇ ਹਾਂ ਜੀ ਬਸ, ਉੱਥੇ ਤਾਂ ਰੈਂਟ 'ਤੇ ਰੈਂਟ 'ਤੇ ਰਹਿੰਦੇ ਹਾਂ।
ਅੱਛਾ, ਜੇ ਕਿਤੇ ਮਤਲਬ ਬੱਚਾ ਚੱਕਿਆ ਜਾਂ ਉਹ ਉਹ ਗਾਂਹ ਵੇਚ ਕੇ ਗਾਂਹ ਨਿ- ਨਿਕਲਦੇ ਆ, ਫਿਰ ਉੱਥੇ ਅ, ਕੋਈ ਕਿਰਾਏ ਦੀ ਕੀ ਜੀ ਲੈਂਦੇ ਹੋ?
ਉੱਥੇ ਤਾਂ ਜੀ ਕੋਠੀ ਹੈ ਸਾਡੀ, ਮੰਨ ਲਓ ਲੈ ਲੈਂਦੇ ਹਾਂ ਕੋਠੀ ਹੈਗੀ।
ਅੱਛਾ, ਉੱਥੇ ਰਹਿੰਦੇ ਹੋ, ਠੀਕ ਹੈ।
ਹਾਂ, ਇੱਕ ਕੋਠੀ ਹੈ ਸਾਡੀ, ਸੁਨਸਾਨ ਏਰੀਏ 'ਚ ਹੈ ਜੀ।
ਬਾਈ ਬੱਚੇ ਦੀ ਉਮਰ ਕਿੰਨੀ ਕੁ ਸੀ ਜਿਹੜੇ ਬੰਦੇ ਨੂੰ ਬੱਚੇ ਨੂੰ ਚੱਕਣ ਦੀ ਇਹਨੇ ਕੋਸ਼ਿਸ਼ ਕੀਤੀ ਹੈ?
ਹੋਊਗਾ ਬਾਈ ਪੰਜ ਕੁ ਸਾਲ ਦਾ, ਪੰਜ ਛੇ ਸਾਲ ਦਾ।
ਪੰਜ ਸਾਲ ਦਾ। ਪ- ਪਤਾ ਪਤਾ ਕਿਵੇਂ ਲੱਗਿਆ ਤੁਹਾਨੂੰ ਬਾਈ?
ਬਾਈ ਇਹ ਰੋਜ਼ ਹੀ ਆਉਂਦੇ ਆ, ਅਸੀਂ ਰੋਜ਼, ਸਾਡਾ ਗੱਡੀਆਂ ਦਾ ਕੰਮ ਹੀ ਹੈ।
ਠੀਕ ਹੈ ਜੀ। ਆਹ ਬੰਦਾ ਜੀ, ਆਹ ਐਕਟਿਵਾ ਤੇ ਜੀ ਬਾਈ, ਆਹ ਐਕਟਿਵਾ ਤੇ ਇਹ ਬੰਦਾ ਬੱਚੇ ਨੂੰ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਬੱਚਾ ਇੱਥੋਂ ਆਪਣੇ ਟਿਊਸ਼ਨ ਤੋਂ ਪੜ੍ਹ ਕੇ ਆ ਰਿਹਾ ਸੀਗਾ।
ਹੂੰ
ਤੇ ਕੀ ਹੈ ਇਹ ਇਹ ਜਿਹੜੇ ਸਰਦਾਰ ਜੀ ਹੈ, ਇਹ ਸਰਦਾਰ ਜੀ ਮਤਲਬ ਬੱਚੇ ਨੂੰ ਲੈ ਕੇ ਆਉਂਦੇ ਆ, ਟਿਊਸ਼ਨ ਤੋਂ ਛੱਡ ਕੇ ਆਉਂਦੇ ਆ। ਬੱਚੇ ਨੂੰ ਕਿਤੇ ਬਾਥਰੂਮ ਕਰਨਾ ਸੋਹਣੇ ਤੇ ਉਹਨੇ ਜਦੋਂ ਸਾਈਡ ਤੇ ਜਾਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਇਹਨੂੰ ਪਤਾ ਨਹੀਂ ਸੀ ਵੀ ਸਰਦਾਰ ਅਹ, ਨਾਲ ਹੈ। ਤਾਂ ਆਹ ਜਿਹੜਾ ਇਹ ਬੰਦਾ ਐਕਟਿਵਾ ਤੇ ਇਹ ਬੰਦਾ ਗੱਡੀ ਲੈ ਕੇ ਇਹਨੂੰ ਜਵਾਕ ਨੂੰ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦਾ ਤੇ ਬਾਈ ਨੇ ਦਬੋਚ ਲਿਆ। ਤੇ ਇੱਕ ਵਾਰੀ ਬਾਈ ਸਾਰੀ ਦੁਬਾਰੇ ਫੇਰ ਦੱਸੋ ਡਿਟੇਲ ਚ, ਬੱਚੇ ਨੂੰ ਤੁਸੀਂ ਟਿਊਸ਼ਨ ਤੇ ਲੈ ਕੇ ਆ ਰਹੇ ਸੀ, ਬੱਚਾ ਕਿਉਂ ਖੜਾ ਰੁਕਿਆ, ਤੁਸੀਂ ਗੱਡੀ ਕਿਉਂ ਰੋਕੀ, ਤੁਹਾਨੂੰ ਗੱਡੀ ਰੋਕਣ ਦੀ ਕੀ ਲੋੜ ਪਈ?
ਬਾਈ ਬੱਚੇ ਨੇ ਰਿਹਾੜ ਕੀਤੀ, ਕਹਿੰਦਾ ਮੈਂ ਤਾਂ ਆਈਸਕ੍ਰੀਮ ਖਾਣੀ ਹੈ।
ਅੱਛਾ
ਮੈਂ ਆਈਸਕ੍ਰੀਮ ਕਮਾ ਖਾ ਲਾ, ਤੇ ਮੈਂ ਗੱਡੀ ਰੋਕੀ ਤੇ
ਅੱਛਾ, ਹਾਂ। ਇਹ ਕਹਿੰਦਾ ਬੱਚਾ ਪਿਸ਼ਾਬ ਕਰ ਰਿਹਾ ਸੀਗਾ, ਕਹਿੰਦਾ ਬੱਚਾ ਕਹਿੰਦਾ ਬੱਚਾ ਪਿਸ਼ਾਬ ਕਰ ਰਿਹਾ ਸੀਗਾ, ਕਹਿੰਦਾ ਵੀ ਮੈਂ ਪਿਸ਼ਾਬ ਕਰ- ਕਰਦੇ ਨੂੰ ਫੜਿਆ, ਚੱਕਿਆ ਉਹਨੂੰ।
ਹਾਂਜੀ ਨਹੀਂ ਨਹੀਂ ਆਈਸਕ੍ਰੀਮ ਖਾ ਆਈਸਕ੍ਰੀਮ ਖਾਣ ਗਿਆ ਸੀ ਬੱਚਾ।
ਅੱਛਾ,
ਮੈਂ ਗੱਡੀ ਲਾਤੀ ਸਾਈਡ ਤੇ, ਮੈਂ ਜਾਇਆ ਪੁੱਤ। ਹੁਣ ਮੈਨੂੰ ਕੀ ਪਤਾ ਸ਼ੈਤਾਨ ਖੜਿਆ ਮੂਹਰੇ।
ਹੂੰ, ਹਾਂ।
ਹੂੰ ਤਾਂ ਹੀ ਫੜ ਲਿਆ ਬਾਈ ਇਹ।
ਹੁਣ ਓਏ ਦੱਸ, ਪੁਲਿਸ ਨੂੰ ਕਰ ਦਈਏ ਫੋਨ?
ਮਾਫ ਕਰ ਦੇ ਇੱਕ ਵਾਰੀ। ਨਹੀਂ ਜੀ, ਇੱਕ ਵਾਰੀ ਮਾਫ ਕਰ
ਮਾਪ ਦਾ ਪੁੱਤ ਨਹੀਂ ਹੋਣਾ ਤੂੰ, ਠੀਕ ਹੈ? ਹਥਿਆਰ ਤੇਰੇ ਕੋਲੇ ਹੈ, ਬੱਚੇ ਨੂੰ ਕੀ ਸੰਘਾਉਂਦੇ ਹੋ? ਕੀ ਹੈ ਤੁਹਾਡੇ ਕੋਲ ਇਹੋ ਜਿਹੀ ਚੀਜ਼ ਜਿਹਦੇ ਕਰਕੇ ਮਤਲਬ ਬੱਚਾ ਬੇਹੋਸ਼ ਹੋ ਜਾਂਦਾ ਹੈ ਜਾਂ ਬੱਚੇ ਨੂੰ ਅਸੀਂ ਪਤਾ ਨਹੀਂ ਲੱਗਦਾ ਬੱਚੇ ਨੂੰ?
ਦਿਓ। ਦਵਾਈ ਐਸੀ ਹੈ ਜੀ ਸਾਡੇ ਕੋਲੇ ਬਸ।
ਅੱਛਾ, ਕਿੱਥੋਂ ਆਉਂਦੀ ਹੈ, ਕਿੱਥੋਂ ਮਿਲਦੀ ਆ ਉਹ?
ਹਾਂ, ਉਹ ਸਾਨੂੰ ਉਹੀ ਦੇ ਕੇ ਜਾਂਦੇ ਜੀ, ਵੱਡਾ ਗੈਂਗ ਹੈ ਜਿਹੜਾ ਸਾਰਾ ਉਹਨਾਂ।
ਅੱਛਾ, ਇਹ ਦੇਖੋ ਬਾਈ ਬੰਦਾ ਮੰਨ-
ਹਾਂ, ਜੋ ਕੱਲੇ ਕੱਲੇ ਬੱਚੇ ਹੁੰਦੇ ਜਿਹੜੇ, ਅਸੀਂ ਉਹਨਾਂ ਨੂੰ ਚੱਕਦੇ ਹਾਂ, ਜਿਹਦਾ ਕੋਈ ਕੋਈ ਛੱਡਣ ਨਹੀਂ ਆਉਂਦਾ ਜਾਂ ਕੋਈ ਵੀ, ਅਸੀਂ ਉਹਨਾਂ ਨੂੰ ਚੱਕਦੇ ਹਾਂ।
ਤੁਹਾਨੂੰ ਤਰਸ ਨਹੀਂ ਆਉਂਦਾ ਬੱਚਿਆਂ ਦੇ ਯਾਰ?
ਬਸ ਉਹੀ ਜੀ ਹੋ ਗਏ ਜੀ, ਹੁਣ ਕੀ ਕਰੀਏ, ਮਜਬੂਰੀ ਸਾਡੀ ਵੀ ਬਹੁਤ ਹੈ, ਅਸੀਂ
ਠੀਕ ਹੈ, ਮਜਬੂਰੀ ਕਾਹਦੀ ਹੈ ਯਾਰ? ਲੱਖ ਰੁਪਇਆ ਤੂੰ ਮਹੀਨੇ ਦਾ ਕਮਾਉਣਾ ਯਾਰ, ਬਾਈ ਪੰਦਰਾਂ ਹਜ਼ਾਰ ਰੁਪਇਆ ਕਮਾਉਂਦਾ ਹੈ।
ਲਾਲਚ ਹੈ ਜੀ, ਲਾਲ।
ਲਾਲਚ ਕਾਹਦਾ ਓਏ? ਐਕਟਿਵਾ ਤੂੰ ਅ, ਚੰਗੀ ਐਕਟਿਵਾ ਲਈ ਫਿਰਦਾ ਹੈ। ਬਾਈ ਅ, ਬਾਈ ਕੋਲ ਐਕਟਿਵਾ ਹੈ ਨਹੀਂ ਆਪਦੀ।
ਇਹ ਲਾਲਚ ਹੈ ਜੀ, ਬਸ ਪੈਸੇ ਦਾ ਲਾਲਚ ਹੈ ਜੀ, ਹੋਰ ਕੀ ਬਸ।
ਕਾਹਦਾ ਲਾਲਚ ਹੈ ਤੈਨੂੰ ਪੁੱਤ? ਹੁਣ ਸਜ਼ਾ ਵੀ ਮਿਲੂਗੀ ਤੈਨੂੰ, ਕਾਰਵਾਈ ਤੇਰੀ ਕਾਰਵਾਈ ਵੀ ਹੋਊ ਤੈਨੂੰ। ਅਹ, ਬਾਈ ਜੀ, ਹੁਣ ਤੁਹਾਨੂੰ ਕੀ ਲੱਗਦਾ ਵੀ ਪ- ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋ ਗਈ ਤੁਹਾਡੀ ਫੋਨ ਤੇ?
ਗਿਆ ਮੁੰਡਾ ਬਾਈ।
ਤੇ ਕੀ ਲੱਗਦਾ ਵੀ ਇਹਨੂੰ ਸਜ਼ਾ ਮਿਲੂ ਕਿ ਨਹੀਂ ਮਿਲਦੀ? ਕਿਉਂਕਿ ਪੰਜਾਬ ਦੇ ਮੈਨੂੰ ਤਾਂ ਲੱਗਦਾ ਨਹੀਂ ਕਾਨੂੰਨ ਹੈ, ਲੈ ਜਾਣਗੇ, ਛੱਡ ਦੇਣਗੇ।
ਨਹੀਂ ਨਹੀਂ ਬਾਈ, ਕੋਈ ਨਹੀਂ ਸੁਣਾਈ ਇੱਥੇ ਹੈਗੀ, ਜਮਾਂ ਹੀ ਨਹੀਂ ਰੱਖੇ ਦੀ ਸੁਣਾਈ।
ਅੱਛਾ ਜੀ, ਕੀ ਗੱਲ ਬਾਈ, ਕਿਵੇਂ ਤੁਹਾਨੂੰ ਤੁਹਾਨੂੰ ਕਿਵੇਂ ਲੱਗਦਾ ਜਿਵੇਂ ਕੁੜੀਆਂ ਦਾ ਰੇਪ ਹੁੰਦੇ ਆ ਜੀ, ਕੋਈ ਸੁਣਵਾਈ ਨਹੀਂ, ਕੀ- ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰੇ?
ਆ ਥੋੜੇ ਦਿਨ ਹੋ ਗਏ ਦਿੱਲੀ ਹੋਇਆ ਜੀ ਰੇਪ, ਕੋਈ ਸੁਣਾਈ ਹੋਈ ਹੈ?
ਹਾਂ ਹਾਂ, ਨਹੀਂ ਹੋਈ ਬਾਈ।
ਉਲਟਾ ਉਲਟਾ ਕਹਿੰਦੇ ਆ, ਕਹਿੰਦੇ ਵੀ ਰੇਪ ਕੇਸ ਹੀ ਰਫੂ ਦਫੂ ਕਰੋ।
ਹਾਂ, ਮਤਲਬ ਕੁੜੀ ਦੀ ਵੀਡੀਓ ਡਿਲੀਟ ਕਰੋ ਤੇ ਕੁੜੀ ਦੀ ਮਤਲਬ ਫੋਟੋ ਡਿਲੀਟ ਕਰੋ।
ਹਾਂ, ਜੇ ਹੁੰਦਾ ਕਿਤੇ ਸਰਦਾਰ ਆਏ ਹੋ ਜਾਣ ਹੋਰ ਨਹੀਂ ਹੁੰਦਾ ਕੋਈ
ਸਰਦਾਰ ਜੀ, ਫਿਰ ਕੀ ਕਰਨਾ ਪੈਣਾ ਹੁਣ ਤੁਹਾਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਪੰਜਾਬ ਦੇ ਹਾਲਾਤ ਆਪਣੇ ਖਰਾਬ ਹੋ ਰਹੇ ਹੈ?
ਵੀ ਸਰਦਾਰਾਂ ਨੂੰ ਆਪ ਹੀ ਜਾਗਰੂਕ ਹੋਣਾ ਪੈਣਾ ਹੈ।
ਠੀਕ ਹੈ ਜੀ। ਹਾਂ, ਦੱਸ ਓਏ।
ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਦਿਆਂ ਨੂੰ, ਜਿੰਨੇ ਵੀ ਆ, ਕੋਈ ਵੀ ਬਾਈ ਹੈ ਸਾਰੇ।
ਹੂੰ ਹੁਣ ਤੂੰ ਕਰੇਗਾ ਕਰਤੂਤ?
ਨਹੀਂ, ਅੱਗੇ ਤੋਂ ਨਹੀਂ ਜੀ ਕਦੇ, ਭਾਵੇਂ ਗੋਲੀ ਮਾਰ ਦਿਓ, ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਦਾ।
ਪੱਕੀ ਗੱਲ ਹੈ?
ਮੈਨੂੰ ਬਹੁਤ ਦੁੱਖ ਹੈ ਜੀ ਇਹ ਕੰਮ ਦਾ।
ਦੇਖੋ ਜੀ, ਅਸੀਂ ਤੇਰੀ ਬਣਾ ਲਈ ਵੀਡੀਓ, ਅਸੀਂ ਤੇਰੀ ਵੀਡੀਓ ਬਣਾਈ ਹੈ ਸਬੂਤਾਂ ਵਾਸਤੇ, ਤੇ ਤੈਨੂੰ ਅਸੀਂ ਜਿਹੜਾ ਚੱਕਣਾ ਜ਼ਰੂਰ ਹੈ, ਇਹ ਤੂੰ ਭੁੱਲ ਜਾ ਵੀ ਤੈਨੂੰ ਅਸੀਂ ਚੱਕਣਾ ਨਹੀਂ, ਪੁਲਿਸ ਨੂੰ ਫੜਾਵਾਂਗੇ ਤੈਨੂੰ, ਪੁਲਿਸ ਕੋਲੇ ਤੂੰ ਜ਼ਰੂਰ ਜਾਏਗਾ।
ਹਾਂ ਹਾਂ,
ਇਹਦਾ ਤੂੰ ਭੁੱਲ ਜਾ ਵੀ ਤੈਨੂੰ ਅਸੀਂ ਪੁਲਿਸ ਕੋਲੇ ਲੈ ਕੇ ਨਹੀਂ ਜਾਂਦੇ, ਠੀਕ ਹੈ ਨਾ? ਤੇ ਇਹ ਤੇਰੀ ਵੀਡੀਓ ਦੇ ਵਿੱਚ ਤੇਰੇ ਸਾਰੇ ਸਬੂਤ ਆ ਗਏ, ਸਬੂਤ ਅਸੀਂ ਇਕੱਠੇ ਕੀਤੇ ਆ ਬਾਈ।
ਤੁਹਾਡੀ ਤੁਹਾਡੀ ਮਰਜ਼ੀ ਹੈ ਜੀ,
ਸਹੀ ਹੈ ਨਾ? ਹੁਣ ਬਾਈ ਅ- ਆਪਣੇ ਕੋਲ ਸਬੂਤ ਇਕੱਠੇ ਹੋ ਗਏ ਨਾ, ਹੁਣ ਮੁੱਕਰ ਨਹੀਂ ਸਕਦਾ।
ਹਾਂਜੀ ਹਾਂਜੀ। ਨਹੀਂ,
ਕੱਲ ਨੂੰ ਇਹ ਕੋਈ ਗਲਤ ਕੰਮ ਕਰਦਾ ਹੈ, ਮਰਦਾ ਹੈ, ਸੁਸਾਈਡ ਕਰਦਾ, ਕੁਝ ਵੀ ਹੈ, ਖਾਂਦਾ ਪੀਂਦਾ ਹੈ, ਤਾਂ ਸਾ- ਅਸੀਂ ਇਹ ਆਪਦੇ ਮੂੰਹੋਂ ਮੰਨਿਆ।
ਇਹ ਨੇੜ ਦਾ ਹੀ ਆ ਨਾਲੇ ਆਪਣੇ, ਜਾਣਦੇ ਆ ਆਪਾਂ ਚੰਗੀ ਤਰ੍ਹਾਂ,
ਹਾਂ, ਆਪਦੇ ਮੂੰਹੋਂ ਮੰਨਿਆ, ਕਹਿੰਦਾ ਵੀ ਮੈਂ ਬੱਚਾ ਚੱਕਦਾ ਸੀ ਯਾਰ।
ਚੰਗੀ ਤਰ੍ਹਾਂ।
ਠੀਕ ਹੈ, ਹੁਣ ਪੁਲਿਸ ਵੀ ਆਊਗੀ ਆ, ਪੁਲਿਸ ਵਾਲੇ ਵੀ।
ਤੁਹਾਡੀ ਮਰਜ਼ੀ ਹੈ ਜੀ, ਐ ਨਾ ਕਰੋ
ਮਰਜ਼ੀ ਨਹੀਂ ਯਾਰ, ਤੇਰੀ ਮਰਜ਼ੀ ਹੈ, ਤੂੰ ਗਲਤ ਕੰਮ ਕਰੀ ਜਾਂਦਾ, ਚੰਗੀ ਗੱਲ ਹੈ ਇਹ?
ਬਹੁਤ। ਨਹੀਂ ਯਾਰ, ਮਾੜੀ ਗੱਲ, ਗਲਤ ਗੱਲ ਹੈ ਜੀ, ਐਂ ਤਾਂ ਤੁਹਾਨੂੰ ਪਤਾ ਹੀ ਹੈ ਬਹੁਤ।
ਸੋ ਦੋਸਤੋ, ਅਸੀਂ ਬਣਾਈ ਹੈ ਫਿਲਮ, ਕੱਪੜਾ ਲਾ ਦੇ ਚੱਲਿਆ ਲਾ ਦੇ, ਕੋਈ ਨਹੀਂ।
ਕੋਈ ਬਸ ਲੋੜ ਹੀ ਨਹੀਂ।
ਹਾਂ ਜੈਲ, ਦੱਸ ਬਾਈ, ਕਾਹਦੇ ਵਾਸਤੇ ਫਿਲਮ ਬਣਾਈ ਹੈ, ਕੀ ਮੈਸੇਜ ਆਪਣਾ ਯਾਰ?
ਇਹ ਮੈਸੇਜ ਇਹੀ ਹੈ ਜੀ, ਆਪਦੇ ਜਵਾਕਾਂ ਦੀ ਵੱਧ ਤੋਂ ਵੱਧ ਨਿਗਾਹ ਰੱਖੋ, ਵੱਧ ਤੋਂ ਵੱਧ।
ਹਾਂ ਹਾਂ
ਕਿਸੇ ਦਾ ਇੱਕ ਵੀ ਚੱਕਿਆ ਗਿਆ ਨਾ, ਬਹੁਤ ਮਾੜੀ ਗੱਲ ਹੈ।
ਹਾਂ,
ਤੇ ਉਹਨਾਂ ਨੂੰ ਬਹੁਤ ਨਿਗਾਹ ਰੱਖੋ ਤੁਸੀਂ ਐ।
ਗੁਰਦੇ ਕੱਢ ਵਾਲੇ ਵੇਚੀ ਜਾਂਦੇ ਆ, ਮਾਰੀ ਜਾਂਦੇ ਆ।
ਹਾਂ, ਤੁਸੀਂ ਬਹੁਤ ਅਣਗਹਿਲੀ ਲੋਕ ਵਰਤਦੇ ਆ ਤਾਂ ਚੱਕੀਦੇ ਆ।
ਹਾਂ ਬਾਈ ਹਰਜੀਤ, ਕੀ ਕਹਿਣਾ ਚਾਹੁੰਦੇ ਹੋ ਵੀਰੇ?
ਆਪਦਾ ਬੱਚਾ।
ਤੁਸੀਂ ਇੱਕ ਕਰੈਕਟਰ ਕੀਤਾ, ਸਰਦਾਰ ਦਾ ਕਰੈਕਟਰ ਪਲੇ ਕੀਤਾ ਹੈ, ਕਿਉਂਕਿ ਸਰਦਾਰ ਜਿੱਥੇ ਅੜ ਜਾਂਦੇ ਉੱਥੇ ਕੋਈ ਨਹੀਂ ਅੜਦਾ, ਕੋਈ ਨਹੀਂ ਖੜਦਾ ਉੱਥੇ।
ਬਾਈ, ਸਤਿ ਸ਼੍ਰੀ ਅਕਾਲ। ਬਸ ਮਸਾ ਇਹੀ ਕਹਿਣਾ ਚਾਹੁੰਦਾ, ਆਪਦੇ ਬੱਚਿਆਂ ਦਾ ਵੱਧ ਤੋਂ ਵੱਧ ਖਿਆਲ ਰੱਖੋ। ਜਿਹੜੇ ਗੱਡੀ ਤੇ ਲੈ ਕੇ ਜਾਂਦੇ ਆ, ਆਪਾਂ ਆਟੋ ਵਾਲਿਆਂ ਨੂੰ, ਆਟੋ ਵਾਲਿਆਂ ਤੇ ਵਿਸ਼ਵਾਸ ਕਰਦੇ ਆ ਜਾਂ ਵੈਨ ਵਾਲਿਆਂ ਤੇ ਕਰਦੇ ਆ, ਉਹ ਉਹਨਾਂ ਨੂੰ ਵੈਨ ਵਾਲਿਆਂ ਨੂੰ ਕਹਿਣਾ ਚਾਹੀਦਾ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।
ਹੂੰ ਹੂੰ
ਕੋਈ ਵੀ ਕੋਈ ਜਾਣ ਪਛਾਣ ਵਾਲਾ ਹੈ, ਉਹ ਤੇ ਵੀ ਇਤਬਾਰੀ ਨਾ ਕਰੋ, ਠੀਕ ਹੈ ਕਿ ਨਹੀਂ?
ਹੂੰ
ਅੱਜ ਕੱਲ੍ਹ ਕੋਈ ਪਤਾ ਨਹੀਂ, ਪੈਸੇ ਦੇ ਮਿੱਤ ਹੈ ਸਾਰੇ।
ਸੋ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ ਆਪਣੀ ਟੀਮ ਦੇ ਨਾਲ। ਸਾਡੀ ਵੀਡੀਓ ਸਾਰੇ ਆਰਟਿਸਟ ਕਾਲਪਨਿਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਤੁਸੀਂ ਸਾਡੇ ਹੋਰ ਚੈਨਲ ਦੇ ਵੀਡੀਓ ਦੇਖੋਗੇ। ਧੰਨਵਾਦ ਜੀ।